ਕਿਉਂ ਖਾਲਿਸਤਾਨੀ ਕਹਿ ਕੇ ਜਾਂ ਕਿਉਂ ਦਸਤਾਰਾਂ ਦੇਖ ਕੇ ਹਮਲਾ ਕਰ ਦਿੱਤਾ ਜਾਂਦਾ ਸਿੱਖ ਪਰਿਵਾਰਾਂ ਦੇ ਉੱਤੇ?
ਆਪਣੇ ਆਪ ਨੂੰ ਪਹਿਲੇ ਵਰਗ ਦਾ ਵਾਸੀ ਦੱਸਦਾ ਹੈ ਨਾ, ਉਹਨੂੰ ਬਾਕੀ ਸਾਰੇ ਜਿਹੜੇ ਇਸ ਦੇਸ਼ ਦੇ ਵਿੱਚ ਬਾਕੀ ਕੌਮਾਂ ਦੇ ਲੋਕ ਲੱਗਦੇ ਨੇ, ਉਹ ਦੂਜੇ ਦਰਜੇ ਦੇ ਜਾਂ ਆਖਰੀ ਦਰਜੇ ਦੇ ਲੋਕ ਲੱਗਦੇ ਨੇ। ਉਹ ਆਪਣੀ ਬੇਰਹਿਮੀ ਦੇ ਉੱਤੇ ਉਤਰ ਆਇਆ ਹੋਇਆ। ਐਸੇ ਇਨਸਾਨ ਕੋਲ ਜਿਹਦਾ ਕੰਮ ਹੀ ਚਰਖਾ ਕੱਤਣਾ ਤੇ ਟੇਵੇ ਬਣਾਉਣਾ ਹੈ, ਉਹਨਾਂ ਕੋਲੋਂ ਅਸੀਂ ਛਿੱਤਰ ਖਾਣ ਡੇ। ਜੇ ਉਹ ਪੰਜ ਜਣੇ ਸੀਗੇ ਤੇ ਤੈਨੂੰ ਵੀ ਮਾਰਨ ਸ਼ਸਤਰਧਾਰੀ ਬਣਾਇਆ। ਕਿ ਜਿਹੜੀ ਇਸ ਦੇਸ਼ ਦੇ ਵਿੱਚ ਵਿਪਰਵਾਦੀ ਸੋਚ ਹੈ ਨਾ, ਉਹਦਾ ਇਹ ਤਰੀਕਾ ਹੀ ਹੈਗੀ ਆ ਕਿ ਜਿਹੜੀ ਘੱਟ ਗਿਣਤੀਆਂ ਕੌਮਾਂ ਨੇ ਉਹਨਾਂ ਨੂੰ ਇਦਾਂ ਹੀ ਮਾਰੋ ਕੁੱਟੋ। ਜਿਹੜੀਆਂ ਇਹੋ ਜਿਹੀਆਂ ਮਾਰਕਟਾਈਆਂ ਹੁੰਦੀਆਂ ਨੇ ਜਾਂ ਜਿਹੜੀਆਂ ਸਟੇਟਮੈਂਟਸ ਦਿੰਦੇ ਆ ਜਿਹੜੇ ਇਸ ਦੇਸ਼ ਦੇ ਆਪਣੇ ਆਪ ਨੂੰ ਵਾਰਸ ਦੱਸਦੇ ਆ, ਉਹ ਕੰਗਨਾ ਰਣੌਤ ਤੋਂ ਕਿਤੇ ਅਲੱਗ ਨਹੀਂ ਹੈਗੇ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣ ਕਿ ਇਹ ਚੀਜ਼ ਦੇ ਉੱਤੇ ਅਸੀਂ ਫੌਰੀ ਐਕਸ਼ਨ ਲੈਣ ਲੱਗੇ ਆ। ਪੰਜਾਬ ਦੇ ਵਿੱਚ ਜੇ ਇਸ ਤਰੀਕੇ ਦੇ ਪੰਜਾਬ ਤੋਂ ਬਾਹਰ ਲੋਕਾਂ ਦੇ ਨਾਲ ਹਸ਼ਰ ਹੋਣਗੇ ਤੇ ਫਿਰ ਤੁਸੀਂ ਵੀ ਸਾਡੇ ਪੰਜਾਬ 'ਚ ਐਂਟਰ ਨਹੀਂ ਕਰੋਗੇ। ਦੇਖੋ, ਇਹ ਜਿਹੜੀਆਂ ਪਾਟੋ ਧਾੜ ਹੋਈਆਂ ਨੇ ਨਾ, ਇਹ ਸਾਰਾ ਕੁਝ ਬਾਦਲਾਂ ਦੇ ਬੇੜਾ ਗਰਕ ਕਰ ਕਰਕੇ ਹੋਈਆਂ ਨੇ। ਇਹਨਾਂ ਨੇ ਸਿਰਫ ਆਪਣੀ ਸੱਤਾ ਨੂੰ ਇੰਜੋਏ ਕੀਤਾ। ਆਪਣੀ ਸੱਤਾ ਦੇ ਦੌਰਾਨ ਇਹਨਾਂ ਨੇ ਆਰਐਸਐਸ ਦੀਆਂ ਇੱਥੇ ਜੜ੍ਹਾਂ ਲਵਾਈਆਂ ਨੇ ਪੰਜਾਬ ਵਿੱਚ। ਇੱਕ ਬੰਦਾ ਚੰਡੀਗੜ੍ਹ ਪੁਲਿਸ ਦਾ ਹੀ ਉਹਨਾਂ ਦੇ ਕਾਬੂ ਆਇਆ ਹੋਇਆ, ਉਹਦੇ ਨਾਲ ਜਿਸ ਤਰੀਕੇ ਨਾਲ ਉਧਰ ਦੀ ਪੁਲਿਸ ਸਲੂਕ ਕਰ ਰਹੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਗੈਰਤ ਤੋਂ ਵੀ ਵੱਧ ਕੇ ਕੋਈ ਚੀਜ਼ ਹੈਗੀ ਹੈ ਤੇ ਉਹ 'ਤੇ ਕੋਈ ਬੰਦਾ ਹਮਲਾ ਕਰ ਦੇਵੇ, ਫਿਰ ਤਾਂ ਜੇ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ।
ਕਿ ਉਸ ਥੱਪੜ ਤੋਂ ਬਾਅਦ ਇਹ ਦੱਸ ਦਿੱਤਾ ਗਿਆ ਕਿ ਤੁਸੀਂ ਮੇਰੇ ਵੱਲ ਇੱਕ ਉਂਗਲੀ ਚੱਕੋ ਤੇ ਮੈਂ ਤੁਹਾਡਾ ਆਹ ਹਸ਼ਰ ਕਰਾਂਗੀ। ਕੰਗਨਾ ਰਣੌਤ ਦੇ ਚਪੇੜ ਕੀ ਪਈ ਹੈ, ਉਸ ਤੋਂ ਬਾਅਦ ਅਚਾਨਕ ਹੁਣ ਇਹ ਚੀਜ਼ਾਂ ਵੱਧਦੀਆਂ ਜਾ ਰਹੀਆਂ ਜਿਸ ਦੇ ਵਿੱਚ ਸਿੱਖ ਟਾਰਗੇਟ ਹੋ ਰਹੇ ਨੇ। ਹਾਲਾਂਕਿ ਇਹਨਾਂ ਦੋਵਾਂ ਚੀਜ਼ਾਂ ਨੂੰ ਰਿਲੇਟ ਕਰ ਦੇਣਾ ਬਹੁਤ ਜਲਦਬਾਜ਼ੀ ਹੋ ਸਕਦੀ ਹੈ, ਪਰ ਇਹਦੇ ਬਾਰੇ ਵੀ ਚਰਚਾ ਕਰਾਂਗੇ ਔਰ ਖਾਸ ਕਰਕੇ ਕੀ ਸਿਚੁਏਸ਼ਨ ਬਣੀ ਹੋਈ ਹੈ, ਅੱਜ ਦੇ ਮਾਹੌਲ ਕੀ ਨੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਹਿਮਾਚਲ, ਹਰਿਆਣਾ, ਆਸ-ਪਾਸ ਦੇ ਜਿੰਨੇ ਸੂਬੇ ਨੇ, ਕੀ ਸਿਚੁਏਸ਼ਨ ਹੈ ਇਹਦੇ ਵਿੱਚ ਪੰਜਾਬੀਆਂ ਦੀ, ਖਾਸ ਕਰਕੇ ਸਿੱਖਾਂ ਦੀ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਕਿਉਂ ਖਾਲਿਸਤਾਨੀ ਕਹਿ ਕੇ ਜਾਂ ਕਿਉਂ ਦਸਤਾਰਾਂ ਦੇਖ ਕੇ ਹਮਲਾ ਕਰ ਦਿੱਤਾ ਜਾਂਦਾ ਸਿੱਖ ਪਰਿਵਾਰਾਂ ਦੇ ਉੱਤੇ, ਸਿੱਖਾਂ ਦੇ ਉੱਤੇ ਨਾਲ ਦੇ ਸੂਬਿਆਂ ਦੇ ਵਿੱਚ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਔਰ ਉਹ ਵੀ ਉਸ ਵੇਲੇ, ਉਹ ਵੀ ਉਸ ਚੀਜ਼ ਤੋਂ ਬਾਅਦ ਜਿਹੜੀ ਹਾਲ ਹੀ ਦੇ ਵਿੱਚ ਇੱਕ ਹਿਮਾਚਲ ਦੀ ਐਮਪੀ ਦੇ ਨਾਲ ਵਾਪਰੀ ਹੈ। ਹਰ ਇੱਕ ਚੀਜ਼ ਡਿਸਕਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਨਵਾਂ ਮੁੱਦਾ ਹਿਮਾਚਲ ਦਾ ਸਾਹਮਣੇ ਆਇਆ ਜਿਸ ਉੱਤੇ ਵਿਚਾਰ ਕਰਨਾ ਜ਼ਰੂਰੀ ਸੀ ਔਰ ਅੱਜ ਅਸੀਂ ਮੌਜੂਦ ਹਾਂ ਸਰਦਾਰ ਹਰਜਿੰਦਰ ਸਿੰਘ ਜੀ ਕੋਲ, ਗੱਲਬਾਤ ਕਰਦੇ ਹਾਂ। ਸਰ, ਤੁਸੀਂ ਸਮਾਂ ਦਿੱਤਾ, ਸਭ ਤੋਂ ਪਹਿਲਾਂ ਤਾਂ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਿਮਾਚਲ ਪ੍ਰਦੇਸ਼ ਦੇ ਵਿੱਚ ਦੂਜੀ ਵਾਰਦਾਤ ਹੋ ਹਟੀ ਹੈ। ਇੱਕ ਸਿੱਖ ਵਿਅਕਤੀ ਹੈ, ਉਸ ਦੀ ਪੱਗ ਲੱਥੀ ਹੋਈ ਹੈ, ਉਹ ਦਾਅਵਾ ਕਰਦਾ ਕਿ ਮੇਰੇ ਵਾਲ ਘੜੀਸੇ ਗਏ ਨੇ, ਮੇਰੀ ਦਾੜ੍ਹੀ ਪੱਟ ਦਿੱਤੀ ਗਈ ਹੈ, ਮੇਰੇ ਕੱਪੜੇ ਪਾੜ ਦਿੱਤੇ ਗਏ ਨੇ। ਇਹ ਹਾਲਾਤ ਬਣਦੇ ਪਏ ਨੇ ਸਿੱਖਾਂ ਦੇ। ਮਤਲਬ ਕਿ ਜਿਸ ਦੇਸ਼ ਦੇ ਵਿੱਚ ਅਸੀਂ ਰਹਿ ਰਹੇ ਹਾਂ, ਜਿਸ ਦੇਸ਼ ਦੀ ਸੁਰੱਖਿਆ ਵਾਸਤੇ ਅਸੀਂ ਫੌਜਾਂ 'ਚ ਜਾ ਰਹੇ ਹਾਂ, ਅਸੀਂ ਉਹਨੂੰ ਇਕਸਾਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਸ ਦੇਸ਼ ਦੇ ਵਿੱਚ ਸਾਡਾ ਰਹਿਣਾ ਔਖਾ ਹੋ ਰਿਹਾ।
ਜਿਵੇਂ ਕਿ ਆਪਣੀ ਗੱਲ ਦੀ ਸ਼ੁਰੂਆਤ 'ਚ ਹੀ ਮੈਂ ਦੱਸ ਦਿੰਦਾ ਕਿ ਇਹ ਜਿਹੜੀ ਬਾਰ-ਬਾਰ ਘਟਨਾਵਾਂ ਸਾਹਮਣੇ ਆ ਰਹੀਆਂ ਜਿਨ੍ਹਾਂ 'ਚ ਕੋਈ ਨਾ ਕੋਈ ਟਾਰਗੇਟ ਕਰਕੇ ਬੰਦੇ ਨੂੰ ਹਮਲਾ ਕਰ ਦਿੰਦੇ ਆ, ਮਾਰ ਕੁਟਾਈ ਹੁੰਦੀ ਹੈ। ਹੁਣੇ ਕੰਗਨਾ ਰਣੌਤ ਵਾਲੀ ਘਟਨਾ ਤੋਂ ਬਾਅਦ ਜ਼ਿਆਦਾ ਇਹ ਚੀਜ਼ ਜਿਹੜੀ ਹੈ ਸਾਹਮਣੇ ਆਈ ਹੈ। ਜਿਹੜੀ ਹੁਣੇ ਆਪ ਜੀ ਨੇ ਵੀਡੀਓ ਸਾਂਝੀ ਕੀਤੀ ਹੈ, ਉਹ ਹਰਿਆਣਾ ਜਾਂ ਹਿਮਾਚਲ ਕਿਸੇ ਇੱਕ ਜਗ੍ਹਾ ਦੀ ਹੋ ਸਕਦੀ ਹੈ। ਜਿੱਦਾਂ ਮੈਨੂੰ ਜਦ ਤੱਕ ਇਹਨਾਂ ਚੀਜ਼ਾਂ ਬਾਰੇ ਡੈਪਥ 'ਚ ਪਤਾ ਲੱਗਦਾ ਨਾ, ਉਦੋਂ ਤੱਕ ਕੀ ਹੁੰਦਾ ਹੈ ਕਿ ਕੋਈ ਨਵੀਂ ਘਟਨਾ ਹੋਰ ਸਾਹਮਣੇ ਆ ਜਾਂਦੀ ਹੈ। ਬਾਰ-ਬਾਰ ਇਦਾਂ ਦੀਆਂ ਘਟਨਾਵਾਂ ਸਾਹਮਣੇ ਆਉਣ ਦੇ ਪਿੱਛੇ ਜਿਹੜੀ ਮੈਨੂੰ ਇੱਕ ਗੱਲ ਸਾਜ਼ਿਸ਼ ਲੱਗਦੀ ਹੈ ਕਿ ਬਾਰ-ਬਾਰ ਇਹ ਘਟਨਾ ਜਿਹੜੀ ਹੁੰਦੀ ਹੈ ਨਾ, ਉਹਦੇ ਪਿੱਛੇ ਚਾਹੇ ਕਾਰਨ ਕੋਈ ਵੀ ਰਹੇ ਹੋਣ, ਜਿਹੜੀ ਇਸ ਵੇਲੇ ਇੱਧਰ ਦੇ ਭਾਰਤ ਵਿੱਚ ਜਿਹੜੇ ਹਾਲਾਤ ਨੇ, ਜਿਹੜੀ ਇਹਨਾਂ ਲੋਕਾਂ ਦੇ ਵਿੱਚ ਜਿਹੜੀ ਜੈਨੋਸਾਈਡ ਇੰਪਲਸ ਪਈ ਹੋਈ ਹੈ ਨਾ, ਉਹਦੇ ਨਾਲ ਨਾ ਕੀ ਹੁੰਦਾ ਹੈ ਕਿ ਜਿਹੜਾ ਸਿੱਖ ਹੈ ਉਹ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋ ਜਾਂਦਾ, ਤੇ ਜਿਹੜੀ ਬਹੁਤਾਤ ਗਿਣਤੀ ਹੈ ਉਹ ਉਹਨੂੰ ਜਸਟੀਫਾਈ ਕਰਨ ਦੇ ਲਈ ਕੀ ਕਰਦੇ ਆ, ਉਹ ਇੱਕ ਇੱਕ ਸ਼ਬਦ ਕੱਢਦੇ ਆ। ਉਹ ਜਿੱਦਾਂ ਲੋਕਾਂ ਨੂੰ ਆਪਣੀ ਮਾਰ ਕੁਟਾਈ ਨੂੰ ਜਾਇਜ਼ ਕਰਨ ਦੇ ਲਈ ਦੱਸਦੇ ਨੇ ਕਿ ਜਿੱਦਾਂ ਉਹਨਾਂ ਨੇ ਖਾਲਿਸਤਾਨ ਸ਼ਬਦ ਚੁਣ ਲਿਆ ਕਿ ਖਾਲਿਸਤਾਨੀ ਕਹਿ ਕੇ ਕੁੱਟ ਦਿੱਤਾ, ਅੱਤਵਾਦੀ ਕਹਿ ਕੇ ਕੁੱਟ ਦਿੱਤਾ, ਹਨਾ, ਜਾਂ ਉਹਨਾਂ ਨੇ ਭਿੰਡਰਾਂ ਵਾਲਾ ਕਹਿ ਕੇ ਜਾਂ ਕੋਈ ਵੀ ਇਦਾਂ ਦਾ ਸ਼ਬਦ ਦੇ ਕੇ ਉਹਨਾਂ ਨੇ ਕੁਝ ਸ਼ਬਦ ਸਿਲੈਕਟ ਕੀਤੇ ਹੋਏ ਸਿੱਖਾਂ ਦੇ ਲਈ, ਜਿਹਦੇ ਨਾਲ ਉਹ ਆਪਣੀ ਚੀਜ਼ ਨੂੰ ਜਸਟੀਫਾਈ ਕਰਦੇ ਆ ਕਿ ਅਸੀਂ ਜਿਹੜਾ ਬੰਦਾ ਮਾਰਿਆ ਕੁੱਟਿਆ ਹੈਗਾ ਉਹ ਇਸ ਕਰਕੇ ਮਾਰਿਆ ਕੁੱਟਿਆ ਹੈਗਾ। ਉਹ ਆਪਣੇ ਆਪ ਨੂੰ ਦੇਸ਼ ਭਗਤ ਦੱਸਦੇ ਆ, ਮਗਰ ਅਸਲ 'ਚ ਜਿਹੜੀ ਉਹਨਾਂ ਦੇ ਵਿੱਚ ਨਫ਼ਰਤ ਪਈ ਹੋਈ ਹੈ ਨਾ, ਜਿਹੜੀ ਜੈਨੋਸਾਈਡ ਇੰਪਲਸ ਪਈ ਹੋਈ ਹੈ, ਜਿਹੜਾ ਮਨੂਵਾਦੀ ਉਹਨਾਂ ਦੇ ਵਿੱਚ ਥਾਟ ਪਿਆ ਹੋਇਆ, ਉਹ ਸਾਰੀਆਂ ਚੀਜ਼ਾਂ ਨਾ ਇਹਨਾਂ ਦੇ ਉੱਤੇ ਦਿਨ ਪਰ ਦਿਨ ਜਿਹੜੀ ਹੈ ਇਹ ਨਵੀਆਂ ਸਰਕਾਰਾਂ ਜਿਹੜੀਆਂ ਬੀਜੇਪੀ ਵਰਗੀ ਸਰਕਾਰ ਇਸ ਵੇਲੇ ਤਾਕਤ 'ਚ ਆਈ ਹੈ, ਤੀਸਰੀ ਵਾਰ ਸਰਕਾਰ ਬਣ ਗਈ ਹੈ, ਉਹਦੇ ਸਾਰੇ ਹੀ ਕਾਰਨ ਜਿਹੜੇ ਮੈਨੂੰ ਲੱਗਦੇ ਉਹ ਇਸ ਕਰਕੇ ਲੱਗਦੇ ਆ ਕਿ ਇਸ ਦੇਸ਼ ਦਾ ਜਿਹੜਾ ਆਪਣੇ ਆਪ ਨੂੰ ਪਹਿਲੇ ਵਰਗ ਦਾ ਵਾਸੀ ਦੱਸਦਾ ਹੈ ਨਾ, ਉਹਨੂੰ ਬਾਕੀ ਸਾਰੇ ਜਿਹੜੇ ਇਸ ਦੇਸ਼ ਦੇ ਵਿੱਚ ਬਾਕੀ ਕੌਮਾਂ ਦੇ ਲੋਕ ਲੱਗਦੇ ਨੇ ਉਹ ਦੂਜੇ ਦਰਜੇ ਦੇ ਜਾਂ ਆਖਰੀ ਦਰਜੇ ਦੇ ਲੋਕ ਲੱਗਦੇ ਨੇ। ਉਹ ਆਪਣੀ ਬੇਰਹਿਮੀ ਦੇ ਉੱਤੇ ਉਤਰ ਆਇਆ ਹੋਇਆ। ਰੀਸੈਂਟਲੀ ਘਟਨਾ ਜਲੰਧਰ ਵਿੱਚ ਵੀ ਹੋਈ, ਉਹ ਪ੍ਰਵਾਸੀ ਜਿਹੜੇ ਇੱਧਰ ਦੇ ਭਈਏ ਆਏ ਹੋਏ ਕੰਮ ਕੁਮ ਕਰਨ ਦੇ ਲਈ, ਉਹਨਾਂ ਬੰਦਿਆਂ ਨੇ ਆਪਣੇ ਝਗੜੇ ਦੇ ਵਿੱਚ ਸਰਦਾਰ ਭਰਾ ਦੀ ਦੁਕਾਨ ਜਾਂ ਆਫਿਸ ਦੇ ਉੱਤੇ ਹਮਲਾ ਕਰ ਦਿੱਤਾ। ਇਹ ਜਿਹੜੀ ਹਮਲੇ ਵਾਲੀ ਘਟਨਾ ਹੈ ਨਾ, ਕੋਈ ਪਹਿਲੀ ਨਹੀਂ ਹੈਗੀ ਹੈ। ਬਾਜ਼ਾਰਾਂ ਵਿੱਚ, ਮੰਡੀਆਂ ਦੇ ਵਿੱਚ ਹੀ ਉਹ ਆਮ ਭੀੜਾਂ ਕਰਕੇ ਕਿਸੇ ਨਾ ਕਿਸੇ ਸਿੱਖ ਨੂੰ ਜਾਂ ਕਿਸੇ ਕਮਜ਼ੋਰ ਨੂੰ, ਔਰਤ ਨੂੰ ਘੇਰ ਕੇ ਉਹਦੇ ਨਾਲ ਬਦਸਲੂਕੀ ਕਰਦੇ ਆ, ਝਗੜਾ ਕਰਦੇ ਆ। ਉਹਨਾਂ ਨੇ ਨਾ ਇਹ ਚੀਜ਼ਾਂ ਆਮ ਕਰਨੀ ਸ਼ੁਰੂ ਕਰ ਦਿੱਤੀਆਂ ਹੋਈਆਂ ਬਾਰ-ਬਾਰ ਲਗਾਤਾਰ। ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਇਹ ਇੰਨੀਆਂ ਆਮ ਹੋਈਆਂ ਨੇ, ਉਹਦਾ ਕਾਰਨ ਬਣਿਆ ਕਿ ਜਿਹੜਾ ਇੱਕ ਸੈਂਟਰ 'ਚ ਬੈਠਾ ਮਾਈਂਡ ਹੈ ਨਾ, ਜਿਹੜੀ ਡੀਪ ਸਟੇਟ ਆ, ਡੀਪ ਸਟੇਟ ਨੇ ਕੀ ਕੀਤਾ, ਜਿਹੜੀਆਂ ਐਡਮਿਨਿਸਟ੍ਰੇਸ਼ਨ ਦੀਆਂ ਜਾਂ ਜਿਹੜੀਆਂ ਅਦਾਰਿਆਂ ਨੇ ਲੋਕਾਂ ਨੂੰ ਸੇਵਾਵਾਂ ਦੇਣੀਆਂ ਸੀ, ਉਹਨਾਂ ਦੀ ਮਦਦ ਕਰਨੀ ਸੀ, ਉਹਨਾਂ ਨੇ ਕੋਈ ਇਨਸਾਫ ਦੇਣਾ ਸੀਗਾ, ਉਹ ਲੋਕੀ ਜਿਹੜੇ ਸੀਗੇ ਉਹ ਅਦਾਰਿਆਂ ਤੋਂ ਬੇਇਨਸਾਫ ਹੋਣ ਲੱਗ ਪਏ, ਉਹਨਾਂ ਨੂੰ ਉੱਥੋਂ ਦੀ ਧੱਕੇ ਮਿਲਣ ਲੱਗ ਪਏ, ਉਹਨਾਂ ਦੇ ਉੱਤੇ ਉਲਟੀ ਕਾਰਵਾਈਆਂ ਹੋਣ ਲੱਗ ਪਈਆਂ।
ਜਿਹੜੀ ਇਹ ਘਟਨਾ ਹੋਈ ਹੈ ਹਰਿਆਣੇ ਵਿੱਚ, ਇਸ ਲੜਕੇ ਨੂੰ ਜਿਹਨੇ ਹਰਿਆਣੇ ਦੇ ਮੁੰਡਿਆਂ ਨੇ, ਹਿਮਾਚਲ ਦੇ ਮੁੰਡਿਆਂ ਨੇ ਕੁੱਟਿਆ, ਜਿਸ ਤਰੀਕੇ ਨਾਲ ਉਹ ਇਹ ਗੱਲ ਨੂੰ ਲੋਕਾਂ ਦੇ ਮੂਹਰੇ ਰੱਖ ਰਿਹਾ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਤਾਂ ਸਾਡੇ ਬੰਦੇ ਵੀ ਜਿਹੜੇ ਉਹਨਾਂ ਦੇ ਕੋਲ ਉਹਨਾਂ ਦੇ ਰਵਾਇਤੀ ਸਿਧਾਂਤ ਸੀਗੇ ਜਾਂ ਜਿੱਦਾਂ ਉਹਨਾਂ ਦੇ ਮਹਾਰਾਜ ਨੇ ਉਹਨਾਂ ਨੂੰ ਜਿਸ ਕੰਮ ਲਈ ਬਣਾਇਆ, ਸਾਡਾ ਤਾਂ ਧਰਮ ਹੀ ਯੁੱਧ ਹੈ। ਤੇ ਉਹ ਜਿਸ ਹਿਸਾਬ ਨਾਲ ਸਾਡੇ ਲੋਕ ਆਪਣੇ ਆਪ ਨੂੰ ਮਜ਼ਲੂਮ ਦੱਸਦੇ ਨੇ, ਉਹਨਾਂ ਦੇ ਨਾਲ ਮਾਰ ਕੁਟਾਈ ਹੋ ਜਾਂਦੀ ਹੈ ਤੇ ਉਹ ਬਾਅਦ ਵਿੱਚ ਪਬਲਿਕ ਦੇ ਮੂਹਰੇ ਗੁਹਾਰ ਲਾਉਂਦੇ ਆ। ਮੈਨੂੰ ਤਾਂ ਇਦਾਂ ਲੱਗਦਾ ਕਿ ਇਹ ਵੀ ਇੱਕ ਬੜੀ ਵੱਡੀ, ਕਹਿ ਲਓ, ਸਾਡੇ ਲਈ ਸ਼ਰਮ ਦੀ ਗੱਲ ਹੈ ਕਿ ਅਸੀਂ ਆਪਣੇ ਆਪ ਨੂੰ ਮੌਕੇ ਤੇ ਕਿਸੇ ਐਸੇ ਇਨਸਾਨ ਕੋਲ ਜਿਹਦਾ ਕੰਮ ਹੀ ਚਰਖਾ ਕੱਤਣਾ ਤੇ ਟੇਵੇ ਬਣਾਉਣਾ ਹੈ, ਉਹਨਾਂ ਕੋਲੋਂ ਅਸੀਂ ਛਿੱਤਰ ਖਾਣ ਡੇ ਹਾਂ। ਬਣਦਾ ਤਾਂ ਇਹ ਸੀਗਾ ਕਿ ਮੌਕੇ ਤੇ ਹੀ ਉਸ ਚੀਜ਼ ਦਾ ਹੱਲ ਕਰਦਾ। ਜੇ ਉਹ ਪੰਜ ਜਣੇ ਸੀਗੇ ਤੇ ਤੈਨੂੰ ਵੀ ਮਹਾਰਾਜ ਨੇ ਸ਼ਸਤਰਧਾਰੀ ਬਣਾਇਆ, ਤਾਂ ਤੂੰ ਵੀ ਅਗਰ ਗੁਰੂ ਕਾ ਸਿੱਖ ਹੈਗਾ ਤਾਂ ਤੂੰ ਉਹਦੇ ਨਾਲ ਬਦਲਾ ਲੈਂਦਾ, ਆਪਣੀ ਜਿਹੜੀ ਲੜਾਈ ਸੀਗੀ ਉਹਨੂੰ ਕਿਸੇ ਅੰਜਾਮ ਤੇ ਲੈ ਕੇ ਆਂਦਾ। ਬਾਅਦ ਵਿੱਚ ਸਾਡੇ ਵਰਗੇ ਲੋਕਾਂ ਦੇ ਲਈ ਇਹ ਰਹਿ ਜਾਂਦੀ ਹੈ ਸ਼ਰਮ ਦੀ ਗੱਲ ਜਾਂ ਕਹਿ ਲਓ ਨਾਮੋਸ਼ੀ ਦੀ ਗੱਲ ਕਿ ਇਹੋ ਜਿਹੇ ਬੰਦੇ ਜਿਹੜੇ ਬੰਟੀ ਸ਼ੰਟੀ ਨਾਂ ਦੇ, ਇਹ ਸਿੱਖੀ ਦੀ ਜਿਹੜੀ ਸਿਰ ਤੇ ਪੱਗ ਰੱਖੀ ਹੁੰਦੀ, ਉਹਦੀ ਲਾਜ ਨਹੀਂ ਰੱਖ ਪਾਉਂਦੇ, ਉਹਦੀ ਰੱਖਿਆ ਨਹੀਂ ਕਰ ਪਾਉਂਦੇ। ਤੇ ਜਿਹੜੇ ਇਹੋ ਜਿਹੇ ਲੋਕ ਨੇ, ਮਨੂਵਾਦੀ ਲੋਕ, ਵਿਪਰਵਾਦੀ ਲੋਕ, ਇਹ ਟਾਰਗੇਟ ਕਿਲਿੰਗ ਕਰਨ ਡੇ ਨੇ, ਟਾਰਗੇਟ ਕਰਕੇ ਬੰਦਿਆਂ ਨੂੰ ਮਾਰਨ ਕੁੱਟਣ ਡੇ ਨੇ ਤੇ ਐਡਮਿਨਿਸਟ੍ਰੇਸ਼ਨ ਕੋਈ ਇਹਨਾਂ ਦੇ ਉੱਤੇ ਕਾਰਵਾਈ ਨਹੀਂ ਕਰਦਾ। ਤੇ ਇਹ ਚੀਜ਼ਾਂ ਮੈਨੂੰ ਜਿੱਥੇ ਤੱਕ ਲੱਗਦਾ 15 ਸਾਲਾਂ 'ਚ ਵਧੀਆਂ ਨੇ, ਹੋ ਸਕਦਾ ਅਗਲੇ ਹਾਲਾਤ ਜਿਹੜੇ ਨੇ ਉਹ ਇਹ ਤੋਂ ਬੱਤਰ ਹੋਣ। ਤੇ ਆਪਾਂ ਇਹਦੇ ਲਈ ਕੋਈ ਰਣਨੀਤੀ ਜੇ ਪੰਜਾਬ 'ਚ ਵੀ ਨਾ ਬਣਾ ਸਕੇ, ਬਾਹਰਲੀਆਂ ਸਟੇਟਾਂ 'ਚ ਤੇ ਇਹਨਾਂ ਦੇ ਨਾਲ ਇਹ ਚੀਜ਼ ਤਾਂ ਹੋ ਰਹੀ ਹੈ ਕਿਉਂਕਿ ਇਹਨਾਂ ਨੇ ਜਿਹੜਾ ਦੇਸ਼ ਭਗਤੀ ਦਾ ਜਿਹੜਾ ਚੋਲਾ ਪਾਇਆ ਹੋਇਆ ਨਾ, ਸਾਡੇ ਬੰਦਿਆਂ ਦੀ ਅੱਖਾਂ ਤੇ ਜਿਹੜਾ ਚਸ਼ਮਾ ਚੜ੍ਹਿਆ ਹੋਇਆ, ਅਸੀਂ ਉਹਨਾਂ ਨੂੰ ਬਾਰ-ਬਾਰ ਦੱਸਦੇ ਹਾਂ ਕਿ ਤੁਹਾਨੂੰ ਇਹ ਸਮੱਸਿਆਵਾਂ ਜਿਹੜੀਆਂ ਤਦ ਤੱਕ ਆਉਂਦੀਆਂ ਰਹਿਣਗੀਆਂ ਜਦ ਤੱਕ ਤੁਸੀਂ ਕੌਮੀ ਨਹੀਂ ਹੋ ਜਾਂਦੇ, ਤੁਸੀਂ ਇੱਕ ਦੂਜੇ ਸਿੱਖ ਦੇ ਨਾਲ ਸਹਿਮਤ ਨਹੀਂ ਹੁੰਦੇ, ਉਹਦੀ ਵਿਚਾਰਧਾਰਾ ਦੇ ਨਾਲ, ਜਿਹੜੀ ਗੁਰੂ ਨੇ ਸਾਨੂੰ ਥਾਟ ਦਿੱਤੀ ਹੈ, ਨਿਆਰਾਪਣ ਦਿੱਤਾ, ਜਦ ਤੱਕ ਤੁਸੀਂ ਉਹਦੇ ਵਾਰਸ ਨਹੀਂ ਬਣ ਜਾਂਦੇ, ਤਦ ਤੱਕ ਤੁਹਾਡੇ ਨਾਲ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ। ਮਗਰ ਕਿਉਂਕਿ ਇਹ ਸਾਡੇ ਜਿਹੜੇ ਭੋਲੇ ਭਾਲੇ ਸਿੱਖ ਨੇ, ਜਿਨ੍ਹਾਂ ਤੇ ਦੇਸ਼ ਭਗਤੀ ਦਾ ਇੱਕ ਵੇਲੇ ਕਹਿ ਲਓ ਚੋਲਾ ਚੜ੍ਹਿਆ ਰਹਿੰਦਾ, ਉਹ ਇਸ ਚੀਜ਼ ਦੇ ਬਾਰ-ਬਾਰ ਸ਼ਿਕਾਰ ਹੁੰਦੇ ਨੇ। ਸ਼ਿਕਾਰ ਹੋ ਕੇ ਫਿਰ ਦੁਬਾਰਾ ਉਸੇ ਸਿਸਟਮ ਕੋਲੋਂ ਨਿਆਂ ਮੰਗਦੇ ਨੇ ਜਿੱਥੋਂ ਇਹਨਾਂ ਨੂੰ ਹਮੇਸ਼ਾ ਧੱਕੇ ਮਿਲੇ ਨੇ। ਜੇ ਇਹਨਾਂ ਨੇ ਅਜੇ ਵੀ ਕੌਮ ਦੀ ਆਵਾਜ਼ ਨਾ ਪਛਾਣੀ ਤੇ ਇਹਨਾਂ ਨੂੰ ਇਸ ਤਰੀਕੇ ਦੀਆਂ ਜਿਹੜੀਆਂ ਸਮੱਸਿਆਵਾਂ ਅੱਗੇ ਵੀ ਆਉਂਦੀਆਂ ਰਹਿਣਗੀਆਂ, ਸ਼ਾਇਦ ਇਹ ਤੋਂ ਵੀ ਬਦਤਰ।
ਕੀ ਆਵਾਜ਼ ਕੀ ਹੈਗੀ ਹੈ ਕੌਮ ਦੀ, ਇਹ ਵੀ ਜ਼ਰਾ ਦੱਸੋ।
ਕੌਮ ਦੀ ਆਵਾਜ਼ ਦੇਖੋ ਜੀ, ਜਦੋਂ ਇਸ ਦੇਸ਼ ਦੀ ਵੰਡ ਹੋਈ ਨਾ, ਤੇ ਉਸ ਵੇਲੇ ਸਾਡੇ ਨਾਲ ਜਿਹੜੇ ਵਾਅਦੇ ਹੋਏ ਸੀਗੇ ਕਿ ਜਿਹੜੇ ਸਿੱਖ ਨੇ ਉਹਨਾਂ ਨੂੰ ਇੱਕ ਭਾਰਤ ਵਿੱਚ ਇਦਾਂ ਦੀ ਸਟੇਟ, ਯਾਨੀ ਪੰਜਾਬ ਸਟੇਟ ਵਿੱਚ ਇਦਾਂ ਦੀ ਅਸੀਂ ਰਹਿਨੁਮਾਈ ਦੇਵਾਂਗੇ ਜਾਂ ਇਸ ਤਰੀਕੇ ਨਾਲ ਉਹਨਾਂ ਨੂੰ ਅਸੀਂ ਉੱਥੇ ਦੀ ਆਜ਼ਾਦੀ ਦੇਵਾਂਗੇ ਕਿ ਉਹਨਾਂ ਨੂੰ ਕਿਸੇ ਹੋਰ ਆਜ਼ਾਦ ਮੁਲਕ ਦੀ ਭਾਲ ਹੀ ਨਾ ਰਵੇ।
ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਜਿਹੜੀ ਇਸ ਦੇਸ਼ ਨੂੰ ਚਲਾਉਣ ਵਾਲੀ ਤਾਕਤ ਹੈਗੀ ਹੈ, ਉਹ ਸਿੱਖਾਂ 'ਚੋਂ ਹੀ ਦੇਖਦੇ ਸੀਗੇ। ਮਗਰ ਕਿਉਂਕਿ ਉਹਨਾਂ ਨੇ ਹੌਲੀ ਹੌਲੀ ਇਦਾਂ ਦੇ ਸਿਸਟਮ ਕਰ ਦਿੱਤੇ, ਇਦਾਂ ਦਾ ਉਹਨਾਂ ਨੇ ਮਾਹੌਲ ਬਣਾ ਦਿੱਤਾ ਕਿ ਜਿਹੜੇ ਸਿੱਖ ਸੀਗੇ ਉਹ ਆਪਣੇ ਆਪ ਨੂੰ ਪਾਰਟ ਆਫ ਹਿੰਦੂਇਜ਼ਮ ਹੀ ਸਮਝਣ ਲੱਗ ਪਏ। ਉਹਨਾਂ ਦੀ ਜਿਹੜੀ ਕਹਿ ਲਓ ਨਸਲਕੁਸ਼ੀ ਹੋਈ, ਨਸਲਕੁਸ਼ੀ ਦੇ ਨਾਲ ਉਹਨਾਂ ਦੇ ਥਾਟਸ ਮਰ ਗਏ, ਉਹਨਾਂ ਦੀਆਂ ਵਿਚਾਰਧਾਰਾ ਮਰ ਗਈਆਂ, ਵਿਲੱਖਣਤਾ ਮਰ ਗਈਆਂ। ਇਹ ਸਾਰੀਆਂ ਚੀਜ਼ਾਂ ਦੇ ਨਾਲ ਉਹਨਾਂ ਦਾ ਹਿੰਦੂਕਰਨ ਜਿਹੜਾ ਹੋਇਆ ਨਾ, ਉਹਦੇ ਨਾਲ ਸਾਰਾ ਕੁਝ ਨਸ਼ਟ ਹੋ ਗਿਆ। ਹੁਣ ਹਾਲਾਤ ਇੱਥੇ ਖੜੇ ਨੇ, ਹੁਣ 84 ਵੀ ਲੰਘ ਗਈ ਹੈ, ਠੀਕ ਹੈ। ਹੁਣ ਇਦਾਂ ਦੇ ਕਤਲੇਆਮ ਨਿੱਤ ਹੁੰਦੇ ਨੇ। ਮਨੀਪੁਰ ਦੀ ਘਟਨਾ ਹੁਣੀ ਹੋ ਕੇ ਹਟੀ ਹੈ, ਆਪ ਜੀ ਨੇ ਦੇਖਿਆ ਕਿਸ ਤਰੀਕੇ ਨਾਲ ਉੱਥੇ ਕਿਸ਼ਨਾ ਧੂ ਧੂ ਕੇ ਕੁੱਟਿਆ, ਧੂ ਧੂ ਕੇ ਮਾਰਿਆ। ਕੋਈ ਇਨਸਾਫ ਥੋੜੀ ਹੋਇਆ ਨਾ, ਇਨਸਾਫ ਦੀ ਕੋਈ ਇੱਥੋਂ ਦੀ ਮਤਲਬ ਮੈਨੂੰ ਲੱਗਦਾ ਕਿ ਆਸ ਰੱਖਣੀ ਚਾਹੀਦੀ ਹੈ, ਕਿਉਂਕਿ ਇਹ ਚੀਜ਼ ਇਹਨਾਂ ਦੇ ਘਰ ਘਰ ਗਈ ਹੋਈ ਹੈ। ਇਹ ਇਹਨਾਂ ਦਾ ਕਹਿ ਲਓ ਤਰੀਕਾ ਹੀ ਆ ਕਿ ਜਿਹੜੀ ਇਸ ਦੇਸ਼ ਦੇ ਵਿੱਚ ਵਿਪਰਵਾਦੀ ਸੋਚ ਹੈ ਨਾ, ਉਹਦਾ ਇਹ ਤਰੀਕਾ ਹੀ ਹੈਗੀ ਆ ਕਿ ਜਿਹੜੀ ਘੱਟ ਗਿਣਤੀਆਂ ਕੌਮਾਂ ਨੇ ਉਹਨਾਂ ਨੂੰ ਇਦਾਂ ਹੀ ਮਾਰੋ ਕੁੱਟੋ, ਉਹਨਾਂ ਇੱਦਾਂ ਦਬਾ ਕੇ ਆਪਣੇ ਥੱਲੇ ਅਧੀਨ ਰੱਖੋ, ਤੇ ਉਹ ਇਸ ਚੀਜ਼ ਦੇ ਵਿੱਚ ਨਾ ਗੁਲਾਮੀ ਵੀ ਮਹਿਸੂਸ ਨਹੀਂ ਕਰਦੇ। ਹੁਣ ਬਹੁਤ ਥੋੜੇ ਨੇ ਸਾਡੇ ਵਰਗੇ ਲੋਕ ਜਿਹੜੇ ਮੰਨਦੇ ਨੇ ਕਿ ਇੱਥੇ ਸਾਡੇ ਨਾਲ ਆਖਰੀ ਦਰਜੇ ਦੇ ਸ਼ਹਿਰੀਆਂ ਵਰਗਾ ਸਲੂਕ ਹੁੰਦਾ, ਗੁਲਾਮ ਕੌਮਾਂ ਵਾਂਗ ਬਿਹੇਵ ਕਰਦੇ ਆ, ਐਡਮਿਨਿਸਟ੍ਰੇਸ਼ਨ ਤੋਂ ਕੋਈ ਸਾਨੂੰ ਇਨਸਾਫ ਨਹੀਂ। ਸਾਡੇ ਇੱਦਾਂ ਦੇ ਕਈ ਕੇਸ ਨੇ ਜਿਹਦੇ ਵਿੱਚ ਸਾਫ਼ ਜਿਹੜਾ ਅਗਲਾ ਬੰਦਾ ਦੋਸ਼ੀ ਦਿਖਦਾ, ਉਹਨੂੰ ਜੁਡੀਸ਼ਰੀ ਛੱਡ ਦਿੰਦੀ ਹੈ। ਭਗਵੰਤ ਆਪਣੇ ਹੁਣੀ ਗੁਰਦਾਸ ਮਾਨ ਦਾ ਕੇਸ ਤੁਸੀਂ ਦੇਖਿਆ ਹੀ ਹੈ ਕਿ ਉਹਦੇ ਵਿੱਚ ਕਿਸ ਤਰੀਕੇ ਨਾਲ ਜੁਡੀਸ਼ਰੀ ਨੇ ਮਤਲਬ ਬਿਨਾਂ ਕੋਈ ਪੱਖ ਲਏ, ਰਾਏ ਲਏ ਉਹਨੂੰ ਰਿਹਾ ਕਰ ਦਿੱਤਾ। ਹੁਣ ਅਸੀਂ ਸੁਪਰੀਮ ਕੋਰਟ ਜਾਣਾ ਉਹਨਾਂ ਚੀਜ਼ਾਂ ਦੇ ਲਈ। ਸੋ ਸਾਨੂੰ ਇਹਨਾਂ ਚੀਜ਼ਾਂ 'ਚ ਖੱਜਲ ਖੁਆਰੀ ਹੋ ਰਹੀ ਹੈ। ਜਿਹੜੀਆਂ ਇਹੋ ਜਿਹੀਆਂ ਮਾਰਕਟਾਈਆਂ ਹੁੰਦੀਆਂ ਨੇ ਜਾਂ ਜਿਹੜੀਆਂ ਸਟੇਟਮੈਂਟਸ ਦਿੰਦੇ ਆ ਜਿਹੜੇ ਇਸ ਦੇਸ਼ ਦੇ ਆਪਣੇ ਆਪ ਨੂੰ ਵਾਰਸ ਦੱਸਦੇ ਆ, ਉਹ ਕੰਗਨਾ ਰਣੌਤ ਤੋਂ ਕਿਤੇ ਅਲੱਗ ਨਹੀਂ ਹੈਗੇ ਆ। ਉਹਨਾਂ ਦੀ ਬਿਲਕੁਲ ਜਿਹੜੀ ਸਾਈਕੀ ਹੈ ਉਹ ਇਦਾਂ ਦੀ ਹੈਗੀ ਹੈ ਕਿ ਉਹਨਾਂ ਨੇ ਆਪਣੇ ਆਪ ਨੂੰ ਬੈਟਰ ਦੱਸ ਕੇ ਜਾਂ ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ ਦੂਜੇ ਨੂੰ ਅੱਤਵਾਦੀ ਦੱਸ ਕੇ ਉਹਨੂੰ ਮਾਰਨਾ, ਤੇ ਉਸ ਤੋਂ ਬਾਅਦ ਉਹਨਾਂ ਨੇ ਜਸਟੀਫਾਈ ਕਰਨਾ ਇਹਨਾਂ ਚੀਜ਼ਾਂ ਨੂੰ। ਤੇ ਮੀਡੀਆ ਵੀ ਕਿਤੇ ਨਾ ਕਿਤੇ ਉਸ ਚੀਜ਼ ਵਿੱਚ ਉਹਨਾਂ ਦਾ ਸਾਥ ਨਿਭਾਉਂਦੀ ਹੈ, ਕਿਉਂਕਿ ਇਹ ਚੀਜ਼ਾਂ ਪਬਲਿਕ ਹੁੰਦੀਆਂ ਹੀ ਨਹੀਂ ਹੈ। ਜੇ ਸਾਡੇ ਕੋਲ ਸਾਡੇ ਆਪਣੇ ਪੰਜਾਬ ਦੇ ਪੰਥਕ ਚੈਨਲ ਨਾ ਹੋਣ ਜਾਂ ਇਦਾਂ ਦੇ ਚੈਨਲ ਨਾ ਹੋਣ ਜਿਹੜੇ ਸਾਡੀ ਆਵਾਜ਼ ਵੀ ਨਾ ਰੱਖਣ, ਤੇ ਇਹ ਚੀਜ਼ਾਂ ਕਿੱਥੇ ਪਬਲਿਕ ਹੁੰਦੀਆਂ ਹੈਗੀਆਂ?
ਪਰ ਖਾਲਸਾ ਜੀ, ਗੱਲ ਇੱਥੇ ਹੈ ਹੁਣ ਜਿਸ ਚੀਜ਼ ਵੱਲ ਤੁਸੀਂ ਇਸ਼ਾਰਾ ਕਰਦੇ ਹੋ, ਜੇ ਆਪਾਂ ਉਹ ਆਪਣੇ ਪੰਥਕ ਧਿਰਾਂ ਵੱਲ ਵੀ ਉਹਦਾ ਰੁਝਾਨ ਰੱਖੀਏ ਜਾਂ ਉਹਨਾਂ ਦੇ ਰੁਝਾਨ ਜਾਣਨ ਦੀ ਕੋਸ਼ਿਸ਼ ਕਰੀਏ, ਉਹ ਵੀ ਜਿਹੜਾ ਇਸ ਚੀਜ਼ ਨੂੰ ਮੰਨ ਕੇ ਚੱਲਦਾ ਜਾਂ ਮਿੱਥ ਕੇ ਚੱਲਦਾ, ਉਹਨੂੰ ਉਹ ਵੀ ਅੱਤਵਾਦੀ ਕਹਿੰਦੇ ਆ। ਜਿਨ੍ਹਾਂ ਜਿਨ੍ਹਾਂ ਨੇ ਆਵਾਜ਼ ਚੁੱਕੀ ਹੈ ਇਸ ਚੀਜ਼ ਨੂੰ ਲੈ ਕੇ, ਪੰਥਕ ਧਿਰਾਂ ਨੇ, ਜਿਹੜੀਆਂ ਸੋ ਕਾਲਡ ਪੰਥਕ ਧਿਰਾਂ ਨੇ, ਉਹਨਾਂ ਨੇ ਉਹਨਾਂ ਨੂੰ ਵੀ ਅੱਤਵਾਦੀ ਕਿਹਾ ਆ।
ਦੇਖੋ, ਜਿਹੜੀਆਂ ਪੰਥਕ ਧਿਰਾਂ ਜੇ ਆਪਣਾ ਉਹ ਰੋਲ ਵਧੀਆ ਅਦਾ ਕਰਨ ਤੇ ਮੇਰੇ ਹਿਸਾਬ ਨਾਲ ਤਾਂ ਇਹ ਚੀਜ਼ਾਂ ਘਟਨਾਵਾਂ ਘਟਣ, ਨਾ ਕਿ ਇਹ ਜਿੰਨਾ ਵੱਧ ਗਿਆ ਕੰਮ ਉਸ ਹਿਸਾਬ ਨਾਲ ਤਾਂ ਜਿੱਦਾਂ ਹੁਣ ਇਹ ਮੰਨ ਲਓ ਇਹ ਆਵਾਜ਼ ਅਕਾਲ ਤਖਤ ਸਾਹਿਬ ਤੋਂ ਗਈ ਹੋਵੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣ ਕਿ ਇਹ ਚੀਜ਼ ਦੇ ਉੱਤੇ ਅਸੀਂ ਫੌਰੀ ਐਕਸ਼ਨ ਲੈਣ ਲੱਗੇ ਹਾਂ, ਪੰਜਾਬ ਦੇ ਵਿੱਚ ਜੇ ਇਸ ਤਰੀਕੇ ਦੇ ਪੰਜਾਬ ਤੋਂ ਬਾਹਰ ਲੋਕਾਂ ਦੇ ਨਾਲ ਹਸ਼ਰ ਹੋਣਗੇ ਤੇ ਫਿਰ ਤੁਸੀਂ ਵੀ ਸਾਡੇ ਪੰਜਾਬ 'ਚ ਐਂਟਰ ਨਹੀਂ ਕਰੋਗੇ। ਉਹ ਕੌਮ ਨੂੰ ਕੋਈ ਨਾ ਕੋਈ ਇਦਾਂ ਦਾ ਅਗਰ ਮੈਸੇਜ ਦੇਣ ਤਾਂ ਕੀ ਜ਼ਰੂਰਤ ਹੈਗੀ ਹੈ ਕਿ ਪੰਜਾਬ ਤੋਂ ਬਾਹਰਲੇ ਸਿੱਖਾਂ ਦਾ ਇਦਾਂ ਦਾ ਹਾਲ ਹੋਵੇ?
ਹਨਾ? ਅਸੀਂ ਇੱਥੇ ਆਪਣੇ ਆਪ ਨੂੰ ਕਾਨੂੰਨ ਦੇ ਦਾਇਰੇ ਵਿੱਚ ਰੱਖ ਕੇ ਸਾਰੀਆਂ ਗੱਲਾਂ ਦੇਖਦੇ ਹਾਂ, ਤੇ ਉਹ ਜਿਹੜੇ ਬੰਦੇ ਨੇ ਉਹਨਾਂ ਨੇ ਕਾਨੂੰਨ ਨੂੰ ਮਜ਼ਾਕ ਬਣਾਇਆ ਹੋਇਆ, ਉਹ ਸਾਡੇ ਬੰਦਿਆਂ ਨਾਲ ਜਿਹੜੀ ਮਾਰਕੁਟਾਈ ਵੀ ਕਰਦੇ ਆ, ਬੰਦੇ ਮਾਰ ਵੀ ਦਿੰਦੇ ਆ।
ਪਰ ਜਿਨ੍ਹਾਂ ਨੇ ਕੌਮ ਦੀ ਰੱਖਿਆ ਕਰਨੀ ਸੀਗੀ, ਉਹ ਤਾਂ ਹਰਿਆਣੇ 'ਚ ਵੀ ਅੱਡ ਹੋ ਗਏ, ਉਹ ਦਿੱਲੀ 'ਚ ਵੀ ਅੱਡ ਹੋ ਗਏ, ਉਹ ਹਿਮਾਚਲ 'ਚ ਵੀ ਅੱਡ ਹੋਣ ਨੂੰ ਫਿਰਦੇ ਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਦੇਖੋ, ਇਹ ਜਿਹੜੀਆਂ ਪਾਟੋ ਧਾੜ ਹੋਈਆਂ ਨੇ ਨਾ, ਇਹ ਸਾਰਾ ਕੁਝ ਬਾਦਲਾਂ ਦੇ ਬੇੜਾ ਗਰਕ ਕਰ ਕਰਕੇ ਹੋਈਆਂ ਨੇ। ਜਿਹੜਾ ਬਾਦਲਾਂ ਨੇ ਆਪਣਾ ਇੱਥੇ ਪੰਜਾਬ ਵਿੱਚ ਰੋਲ ਅਦਾ ਕੀਤਾ ਨਾ, ਉਹਦੇ ਤੋਂ ਕੋਈ ਵੀ ਬੰਦਾ ਮੁਨਕਰ ਨਹੀਂ ਹੈ, ਸਿੱਖ ਮੁਨਕਰ ਨਹੀਂ ਹੈਗਾ ਕਿ ਇਹ ਪੰਜਾਬ ਦੇ ਲਈ ਕੁਝ ਚੰਗਾ ਕਰਕੇ ਗਏ ਹੋਣ। ਇਹਨਾਂ ਨੇ ਸਿਰਫ ਆਪਣੀ ਸੱਤਾ ਨੂੰ ਇੰਜੋਏ ਕੀਤਾ। ਆਪਣੀ ਸੱਤਾ ਦੇ ਦੌਰਾਨ ਇਹਨਾਂ ਨੇ ਆਰਐਸਐਸ ਦੀਆਂ ਇੱਥੇ ਜੜ੍ਹਾਂ ਲਵਾਈਆਂ ਨੇ ਪੰਜਾਬ ਵਿੱਚ। ਹੁਣ ਹੌਲੀ ਹੌਲੀ ਹੋ ਕੀ ਗਿਆ ਕਿ ਜਿੱਥੇ ਪੰਜਾਬ ਵਿੱਚ ਅਸੀਂ ਇੱਕ ਬਹੁ ਗਿਣਤੀ ਹੋਣ ਦੇ ਬਾਵਜੂਦ ਵੀ ਜਿਹੜਾ ਅਨਸੇਫ ਮਹਿਸੂਸ ਕਰਦੇ ਆ ਮਾਹੌਲ ਨੂੰ, ਉਹਦੇ ਪਿੱਛੇ ਮੈਂ ਕੌਮ ਦੇ ਲੈਵਲ ਤੇ ਗੱਲ ਕਰਦਾ ਕਿਉਂਕਿ ਕੌਮੀ ਲੈਵਲ ਤੇ ਸਾਰੀ ਗੱਲ ਹੋ ਰਹੀ ਹੈ। ਜਿਹੜਾ ਇੱਥੇ ਲੋਕ ਆਪਣੇ ਆਪ ਨੂੰ ਅਨਸੇਫ ਮਹਿਸੂਸ ਕਰਦੇ, ਉਹ ਇਸ ਕਰਕੇ ਕਰਦੇ ਕਿਉਂਕਿ ਨਾ ਇਹ ਜਿਹੜੀ ਸਿੱਖ ਕੌਮ ਹੈ ਨਾ, ਇੱਕ ਮੈਚੁਰ ਥਾਟ ਦੀ ਕਹਿ ਲਓ ਵਾਰਸ ਆ। ਇਹਨਾਂ ਨੇ ਹਰ ਚੀਜ਼ ਨੂੰ ਨਾ ਜਿਹੜੀ ਜੇ ਉਹ ਕੋਈ ਚੰਗਾ ਕਰਨਗੇ ਤਾਂ ਵੀ ਕੈਲਕੂਲੇਟਡ ਕਰਨਗੇ, ਜੇ ਮਾੜਾ ਵੀ ਹੋਊਗਾ ਤੇ ਉਹਨਾਂ ਨੇ ਉਹਦੇ ਲਈ ਵੀ ਕੋਈ ਕੈਲਕੂਲੇਸ਼ਨ ਕਰਕੇ ਉਹਦਾ ਇੱਕ ਇੱਕ ਜਗ੍ਹਾ ਬਣੀ ਹੁੰਦੀ ਉਹਦੀ। ਸਾਡੇ ਲਈ ਤੇ ਇਦਾਂ ਪੈਮਾਨੇ ਹੁੰਦੇ ਆ। ਮੈਂ ਜਿਹੜਾ ਸਾਡਾ ਦੁਸ਼ਮਣ ਹੈ ਨਾ, ਉਹਦੇ ਲਈ ਕੋਈ ਕਾਇਦਾ ਪੈਮਾਨਾ ਨਹੀਂ। ਉਹ ਬੇਸ਼ਰਮ ਹੋ ਕੇ, ਨਿਰਦਈ ਹੋ ਕੇ, ਪਾਪੀ ਹੋ ਕੇ, ਕਪਟੀ ਹੋ ਕੇ ਉਹ ਸਾਡੇ ਨਾਲ ਸਾਰੀ ਲੜਾਈ ਲੜਦਾ ਆ। ਉਹਦੇ ਮਨ 'ਚ ਜਿਹੜਾ ਪੰਜ ਸਦੀਆਂ ਦਾ ਵੈਰ ਆ, ਉਹ ਉੱਥੋਂ ਸਾਰੀ ਲੜਾਈ ਨੂੰ ਦੇਖਦਾ ਆ। ਉਹ ਹਰ ਚੀਜ਼ ਦੇ ਵਿੱਚ ਆਪਣੇ ਮੁਤਾਬਕ ਸਾਰੀਆਂ ਚੀਜ਼ਾਂ ਨੂੰ ਢਾਲਣ ਦੀ ਕੋਸ਼ਿਸ਼ ਕਰਦਾ ਆ। ਉਹ ਇੱਥੇ ਤੱਕ ਹੈ ਕਿ ਜਿਹੜੀ ਪੰਜਾਬ ਵਿੱਚ ਜਾਂ ਕਹਿ ਲਓ ਭਾਰਤ ਦੀ ਜਿਹੜੀ ਮੂਲ ਜਨਤਾ ਆ, ਜਿਹੜੀ ਸੋ ਕਾਲਡ ਜਿਹੜੀ ਸ਼ਡਿਊਲ ਕਾਸਟ ਕਹਿੰਦੇ ਜਿਹਨਾਂ ਨੂੰ, ਜਿਹੜੀ ਉਹ ਸਾਰੀ ਜਿਹੜੀ ਜਨਤਾ ਇੱਕ ਬੜੀ ਵੱਡੀ ਗਿਣਤੀ 'ਚ ਆ, ਉਹਨਾਂ ਨੂੰ ਵੀ ਮੈਨੇਜ ਕਰਨ 'ਚ ਉਹ ਸਫਲ ਹੋਏ ਨੇ। ਦੇਖੋ, ਉਹਨਾਂ ਬੰਦਿਆਂ ਨੇ ਇਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ ਸੀਗਾ ਕਿਉਂਕਿ ਇਹ ਉਹਨਾਂ ਦੇ ਖਿਲਾਫ ਨੇ। ਉਹਨਾਂ ਦੀ ਜਿਹੜੀ ਹੋਂਦ ਆ, ਜਿਹੜੀ ਉਹਨਾਂ ਦੀ ਐਗਜ਼ਿਸਟੈਂਸ ਆ, ਜਿਹੜੀ ਉਹਨਾਂ ਦੀ ਕਹਿ ਲਓ ਬਰਾਬਰਤਾ ਹੈ, ਉਹਨੂੰ ਬਰਦਾਸ਼ਤ ਨਹੀਂ ਕਰਦੇ। ਮਗਰ ਫਿਰ ਵੀ ਉਹ ਲੋਕ ਉਹਨਾਂ ਲਈ ਭੁਗਤੇ ਜਾਂਦੇ ਨੇ। ਪੰਜਾਬ ਵਿੱਚ ਕੀ, ਜੇ ਬਾਹਰ ਵੀ ਕਿਤੇ ਡਿਸਟਰਬੈਂਸ ਹੁੰਦੀ ਆ ਤੇ ਇਹ ਲੋਕ ਉਹਨਾਂ ਦਾ ਸਹਾਰਾ ਲੈ ਕੇ ਉਹਨਾਂ ਕੋਲੋਂ ਜੁਰਮ ਕਰਾਉਂਦੇ ਨੇ, ਉਹਨਾਂ ਕੋਲੋਂ ਵੱਡੀ ਤਾਦਾਦ ਵਿੱਚ ਦੰਗੇ ਫਸਾਦ ਕਰਾਉਂਦੇ ਨੇ ਤੇ ਬਾਅਦ ਵਿੱਚ ਉਹਨਾਂ ਨੂੰ ਹੀ ਉਹਨਾਂ ਦੇ ਕਹਿ ਲਓ ਧਰਮ ਤੋਂ ਤੋੜ ਕੇ ਜਾਂ ਉਹਨਾਂ ਦੇ ਵਿਰਸੇ ਤੋਂ ਤੋੜ ਕੇ ਉਹਨਾਂ ਨੂੰ ਆਪਣੇ ਅਧੀਨ ਰੱਖ ਕੇ ਆਪਣੇ ਹੀ ਕਹਿ ਲਓ ਗੁਲਾਮ ਬਣਾ ਕੇ ਰੱਖਿਆ ਹੋਇਆ।
ਉਹਨਾਂ ਨੇ ਇਹਨਾਂ ਨੂੰ ਜਚਾ ਦਿੱਤਾ ਕਿ ਤੁਹਾਡੀ ਹੈਸੀਅਤ ਆਹੀ ਹੈ ਔਰ ਸਾਡੇ ਸਮਾਜ 'ਚ ਆਹੀ ਰਹੂਗੀ, ਪਰ ਤੁਸੀਂ ਸਾਡੇ ਵੱਲ ਭੁਗਤੋਗੇ, ਔਰ ਉਹ ਜਚ ਵੀ ਗਏ ਨੇ ਉਸ ਚੀਜ਼।
ਬਿਲਕੁਲ ਇਦਾਂ ਹੀ ਹੈ। ਜਿਹੜੀ ਇਹ ਜਚਣ ਵਾਲੀ ਗੱਲ ਹੈ ਨਾ, ਇਹਦੇ ਵਿੱਚ ਕਿਤੇ ਨਾ ਕਿਤੇ ਕਿਸੇ ਟਾਈਮ ਡਰ ਹੁੰਦਾ ਸੀਗਾ, ਮਗਰ ਹੁਣ ਉਹ ਕੋਈ ਚੀਜ਼ਾਂ ਖੁਸ਼ੀ ਨਾਲ ਹੋ ਰਹੀਆਂ ਨੇ। ਉਹਨਾਂ ਨੇ ਦੇਖੋ ਕਿਸੇ ਟਾਈਮ ਜਿਹੜਾ ਬਹੁਤ ਵੱਡਾ ਭਾਰਤ ਦਾ ਮੂਲ ਆਪਣੇ ਆਪ ਨੂੰ ਅਖਵਾਉਣ ਵਾਲਾ ਜਿਹੜਾ ਵਰਗ ਹੈ, ਦਰਵਿੜ ਵਰਗ ਕਹਿੰਦੇ ਸ਼ਾਇਦ, ਤੇ ਉਹਨਾਂ ਨੇ ਇਹਨਾਂ ਦੀ ਮਨੂ ਸਿਮਰਤੀਆਂ ਦੀਆਂ ਜਾਂ ਬਿੱਪਰਵਾਦ ਦੀਆਂ ਚੀਜ਼ਾਂ ਦਾ ਖੰਡਨ ਕੀਤਾ, ਮਗਰ ਹੌਲੀ ਹੌਲੀ ਉਹਨਾਂ 'ਚ ਇੰਨਾ ਮਰਜ ਹੋ ਗਏ ਕਿ ਉਹਨਾਂ ਦੀਆਂ ਰਵਾਇਤਾਂ ਤੇ ਹਿੰਦੂਆਂ ਦੀ ਰਵਾਇਤਾਂ ਜਿਹੜੀ ਮੋਸਟਲੀ ਜਿਹੜੇ ਇੱਧਰ ਆਪਣੇ ਆਪ ਨੂੰ ਵਸਨੀਕ ਦੱਸਦੇ ਨੇ, ਉਹ ਇੱਕ ਦੂਜੇ ਨਾਲ ਇੰਨੀਆਂ ਜ਼ਿਆਦਾ ਸੇਮ ਹੋ ਗਈਆਂ ਨੇ ਕਿ ਅਸੀਂ ਉਹਨਾਂ 'ਚ ਫਰਕ ਵੀ ਨਹੀਂ ਦੱਸ ਸਕਦੇ। ਉਹਨਾਂ ਦੇ ਵਿਚਾਰ, ਉਹਨਾਂ ਦੇ ਵਰਕਿੰਗ ਸਟਾਈਲ ਜਾਂ ਉਹਨਾਂ ਦੇ ਲੋਕਾਂ ਨੂੰ ਲੈ ਕੇ ਡਿਸੀਜਨ ਮੇਕਿੰਗ ਸਿਸਟਮ ਜਾਂ ਉਹਨਾਂ ਦੀ ਅਧੀਨਤਾ ਇਸ ਸਿਸਟਮ ਨੂੰ ਲੈ ਕੇ ਬਿਲਕੁਲ ਸੇਮ ਆ, ਉਹਨਾਂ ਦਾ ਬਲੀਫ ਸੇਮ ਹੋ ਗਿਆ, ਜਦ ਕਿ ਉਹਨਾਂ ਨੂੰ ਉਹਨਾਂ ਨੇ ਇਸੀ ਦੇਸ਼ ਦੇ ਵਿੱਚ ਐਸੇ ਦਰਜੇ ਦੇ ਵਿੱਚ ਰੱਖਿਆ ਹੋਇਆ ਕਿ ਉਹਨਾਂ ਦੇ ਬਣਦੇ ਜਿਹੜੇ ਉਹਨਾਂ ਨੂੰ ਇਨਸਾਫ ਦੇ ਜਿਹੜੇ ਪੈਮਾਨੇ ਨੇ ਜਾਂ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਦੇਣੀਆਂ ਜਾਂ ਉਹਨਾਂ ਦੇ ਲਈ ਜਿਹੜੀਆਂ ਕਹਿ ਲਓ ਬੇਸਿਕ ਚੀਜ਼ਾਂ ਨੇ, ਉਹ ਉਹਨਾਂ ਦੇ ਲਈ ਕਿਤੇ ਐਗਜ਼ਿਸਟ ਨਹੀਂ ਕਰਦੀਆਂ, ਫਿਰ ਵੀ ਉਹ ਲੋਕ ਉਹਨਾਂ ਦਾ ਪਾਰਟ ਨੇ। ਤੇ ਜਿਹੜੇ ਵੀ ਜਦੋਂ ਵੀ ਵਰਗ ਦੇ ਵਿੱਚ ਵਿਗਾੜ ਆਉਂਦਾ ਆ ਤੇ ਉਹਨਾਂ ਨੂੰ ਉਹ ਪੂਰਾ ਵਰਤਦੇ ਨੇ। ਉਹ ਵਰਤੇ ਹੋਏ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਸਾਡੇ ਨਾਲ ਸਿੰਪਥੀ ਹੋਣੀ ਚਾਹੀਦੀ ਸੀਗੀ, ਉਹ ਲੋਕ ਸਾਡੀ ਇਹਨਾਂ ਚੀਜ਼ਾਂ ਨੂੰ ਇੰਜੋਏ ਕਰਨ ਲੱਗ ਪਏ ਆ। ਇਹ ਚੀਜ਼ ਬੜੀ ਵੱਡੀ ਇੱਕ ਪ੍ਰੋਬਲਮ ਹੈ।
ਅੱਛਾ ਭਾਜੀ, ਉਸ ਕਨਸੈਪਟ ਤੇ ਵੀ ਵਾਪਸ ਆਉਂਦੇ ਆ ਜੋ ਵਾਪਰਿਆ ਆ ਹਰਿਆਣੇ ਦੇ ਵਿੱਚ ਉਸ ਸਿੰਘ ਦੇ ਨਾਲ। ਮੈਂ ਜਾਣਨਾ ਚਾਹੁੰਦਾ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕੰਗਣਾ ਰਣੌਤ ਵਾਲੇ ਐਪੀਸੋਡ ਦੇ ਨਾਲ ਜੁੜਿਆ ਹੋਇਆ?
ਦੇਖੋ, ਇਹ ਜਿਹੜੀ ਚੀਜ਼ ਆ ਰੀਸੈਂਟਲੀ ਘਟਨਾ ਆ, ਉਹ ਲੜਕੇ ਦੀ ਬਿਆਨਬਾਜ਼ੀ ਤੋਂ ਮੈਨੂੰ ਇੱਦਾਂ ਵੀ ਲੱਗਦਾ ਕਿ ਹੈਗੀ ਜਿਹੜੀ ਉਹਨਾਂ ਦੀ ਆਪਸ 'ਚ ਕਲੈਸ਼ ਵਾਲੀ ਘਟਨਾ ਦੀ ਜਿਹੜੀ ਗੱਲਬਾਤ ਹੈ, ਉਹ ਇਸ ਕਰਕੇ ਹੈਗੀ ਹੈ ਕਿ ਜਿਹੜਾ ਸਿੱਖ ਹੈਗਾ ਉਹ ਜਿਹੜਾ ਵੀ ਸਮਾਜਿਕ ਲੈਵਲ ਤੇ ਕੋਈ ਚੀਜ਼ ਰਹਿਣੀ ਬਹਿਣੀ ਅਨੁਸਾਰ ਕਰਦਾ ਤੇ ਉਹਦੇ 'ਚ ਅਗਰ ਕੋਈ ਦਖਲਅੰਦਾਜ਼ੀ ਹੁੰਦੀ ਹੈ ਤੇ ਉਹ ਉਸ ਦੇ ਲਈ ਵਿਰੋਧ ਕਰਦਾ ਹੋਊਗਾ, ਜਿੱਥੋਂ ਦੀ ਇਹ ਸਾਰੀ ਗੱਲਬਾਤ ਖਰਾਬ ਹੋਈ ਹੈ। ਤੇ ਮੈਨੂੰ ਇਹ ਕੰਗਨਾ ਰਣੌਤ ਵਾਲੀ ਘਟਨਾ ਨਾਲ ਲੱਗ ਕੇ ਜਿਹੜੀ ਜੈਨੋਸਾਈਡ ਇੰਪਲਸ ਹੈ ਨਾ, ਉਹ ਲੱਗਦੀ ਹੈ। ਮਗਰ ਇਹਦੇ ਨਾਲ ਨਾਲ ਜਿਹੜੀ ਹਿਮਾਚਲ ਵਿੱਚ ਗੱਡੀਆਂ ਦੀ ਤੋੜ ਭੰਨ ਹੋ ਰਹੀ ਹੈ ਜਾਂ ਜਿਹੜੇ ਉੱਥੇ ਲੋਕ ਜਾ ਰਹੇ ਨੇ, ਇੱਕ ਬੰਦਾ ਚੰਡੀਗੜ੍ਹ ਪੁਲਿਸ ਦਾ ਹੀ ਉਹਨਾਂ ਦੇ ਕਾਬੂ ਆਇਆ ਹੋਇਆ, ਉਹਦੇ ਨਾਲ ਜਿਸ ਤਰੀਕੇ ਨਾਲ ਉਧਰ ਦੀ ਪੁਲਿਸ ਸਲੂਕ ਕਰ ਰਹੀ ਹੈ। ਦੇਖੋ, ਹੈਗੇ ਆ ਪਬਲਿਕ ਸਰਵੈਂਟ ਨੇ ਪੁਲਿਸ ਮੁਲਾਜ਼ਮ, ਮਗਰ ਇਹਨਾਂ ਦਾ ਤੁਸੀਂ ਰਵੱਈਆ ਵੇਖੋ, ਜਦੋਂ ਇਹਨਾਂ ਨੂੰ ਲੱਗਦਾ ਹੈ ਕਿ ਇਹ ਬੰਦੇ ਪੰਜਾਬ ਤੋਂ ਆਏ ਨੇ ਜਾਂ ਇਹ ਨੌਨ ਹਿਮਾਚਲੀ ਨੇ, ਨੌਨ ਹਰਿਆਣੇ ਦੇ ਨੇ, ਉਹ ਉਹਨਾਂ ਦੇ ਨਾਲ ਇਸ ਤਰੀਕੇ ਦਾ ਸਲੂਕ ਕਰਦੇ ਨੇ ਕਿ ਜਿੱਦਾਂ ਉਹ ਉਹਨਾਂ ਦੇ ਦੁਸ਼ਮਣ ਹੋਣ, ਉਹ ਇਧਰੋਂ ਦੀ ਨਹੀਂ, ਉਹ ਇਹਨਾਂ ਦੇ ਦੁਸ਼ਮਣ ਮੁਲਕ ਚੋਂ ਆਏ ਹੋਣ। ਤੇ ਉਹ ਉਹਨਾਂ ਦੇ ਲਈ ਉਹ ਉੱਦਾਂ ਦੀ ਸਿਚੁਏਸ਼ਨ ਘੜ ਦਿੰਦੇ ਨੇ ਕਿ ਉਹਨਾਂ ਦੇ ਪਰਿਵਾਰ ਜਿਹੜੇ ਨਾਲ ਹੁੰਦੇ ਨੇ, ਉਹਨਾਂ ਦੇ ਮਨ 'ਚ ਇੱਕ ਡਰ ਦਾ ਮਾਹੌਲ ਖੜਾ ਹੋ ਜਾਂਦਾ। ਜਿਹੜੇ ਉਹਨਾਂ ਦੇ ਨਾਲ ਬੱਚੇ ਆਏ ਹੁੰਦੇ ਆ, ਉਹਨਾਂ ਦੀ ਕਿਸੇ ਦੀ ਮਾਂ, ਧੀ, ਭੈਣ, ਬੀਵੀ ਕੋਈ ਨਾਲ ਆਇਆ ਹੋਵੇ, ਉਹਦੇ ਮਨ ਤੇ ਉਸ ਵੇਲੇ ਇਦਾਂ ਦੀ ਸਿਚੁਏਸ਼ਨ ਖੜ ਜਾਂਦੀ, ਪਤਾ ਨਹੀਂ ਸਾਡੇ ਨਾਲ ਕੀ ਹੋਊਗਾ।
ਮਗਰ ਫਿਰ ਵੀ ਮੈਂ ਕਹਾਂਗਾ, ਦੇਖੋ, ਇਹ ਫੈਸਲਾ ਅਸੀਂ ਕਰਨਾ ਹੈ ਕਿ ਜੇ ਅਸੀਂ ਹਿਮਾਚਲ ਦੇ ਵਿੱਚ ਜਾਂ ਹਰਿਆਣੇ ਦੇ ਵਿੱਚੋਂ ਸਾਨੂੰ ਕੋਈ ਕਾਰਨਵਸ ਜਾਣਾ ਪੈਂਦਾ ਤੇ ਅਸੀਂ ਕਿਸ ਤਰੀਕੇ ਨਾਲ ਉਹਨਾਂ ਦੇ ਕੋਲ ਜਾਣਾ ਆ ਤੇ ਸਰੈਂਡਰ ਕਰਨਾ ਆ। ਮੈਂ ਨਹੀਂ ਚਾਹੁੰਦਾ ਕਿ ਸਾਡੇ ਲੋਕ ਜਿਹੜੇ ਨੇ ਉਹ ਇਸ ਤਰੀਕੇ ਦੀ ਅਜਾਇਆਂ ਮਾਰਾਂ ਖਾਣ ਤੇ ਅਜਾਇਆਂ ਆਪਣੀ ਜਿਹੜੀ ਦੁਰਗਤੀ ਕਰਾਈਏ ਕਿ ਉਹ ਲੋਕ ਇਸ ਚੀਜ਼ ਦੇ ਆਦੀ ਹੋ ਜਾਣ। ਵੈਸੇ ਤਾਂ ਇਹਦਾ ਮੌਕੇ ਤੇ ਫੈਸਲਾ ਕਰਨਾ ਚਾਹੀਦਾ, ਕਿਉਂਕਿ ਦੇਖੋ, ਅਸੀਂ ਕੋਈ ਡਾਇਨਾਸੌਰ ਤੇ ਹੈ ਨਹੀਂ ਜਿਹੜੇ ਲੋਕਾਂ ਨੇ ਮੁੜ ਕੇ ਦੇਖਣੇ ਨਹੀਂ। ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਗੈਰਤ ਤੋਂ ਵੀ ਵੱਧ ਕੇ ਕੋਈ ਚੀਜ਼ ਹੈਗੀ ਹੈ ਤੇ ਉਹ 'ਤੇ ਕੋਈ ਬੰਦਾ ਹਮਲਾ ਕਰ ਦੇਵੇ, ਫਿਰ ਤਾਂ ਜੇ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜੇ ਆਪਣੀ ਪੱਤ ਲੱਥੀ ਨੂੰ ਹੀ ਅਸੀਂ ਆ ਕੇ ਪਿੱਟਣਾ ਹੀ ਹੈ, ਰੋਣਾ ਹੀ ਹੈ, ਫਿਰ ਇਹਦੇ ਨਾਲੋਂ ਤਾਂ ਤੁਸੀਂ ਮੌਕੇ ਤੇ ਜਿਹੜਾ ਤੁਹਾਡਾ ਬਣਦਾ ਹੈਗਾ ਉਹ ਕਰੋ। ਤੇ ਜੇ ਤੁਹਾਨੂੰ ਹਜੇ ਵੀ ਇੰਨੀ ਮਾਰ ਕੁੱਟ ਖਾ ਕੇ ਨਹੀਂ ਸਮਝ ਆਉਂਦਾ ਕਿ ਤੁਹਾਡੇ ਲਈ ਇਹ ਦੇਸ਼ ਕਿੱਦਾਂ ਦੇਖਦਾ, ਕਿੱਦਾਂ ਸੋਚਦਾ ਹੈ, ਫਿਰ ਤੁਹਾਡਾ ਕੋਈ ਹੱਲ ਨਹੀਂ। ਜੇ ਤੁਹਾਨੂੰ ਇੱਕ ਚੀਜ਼ ਦਾ ਹੱਲ ਚਾਹੀਦਾ, ਫਿਰ ਤੁਸੀਂ ਸਾਡੀ ਕੌਮ ਦੀ ਆਵਾਜ਼ ਬਣੋ, ਹਨਾ? ਆਪਣੇ ਆਪ ਨੂੰ ਕੌਮੀ ਘਰ ਦੇ ਲਈ ਸਮਰਪਿਤ ਕਰਕੇ ਆਪਣੇ ਆਜ਼ਾਦ ਪੰਜਾਬ, ਆਜ਼ਾਦ ਸਟੇਟ, ਆਜ਼ਾਦ ਹੋਮਲੈਂਡ ਦੇ ਲਈ ਸਾਡਾ ਸਾਥ ਦਿਓ, ਤਾਂ ਕਿ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਦਾ ਛੁਟਕਾਰਾ ਪਾ ਸਕੋ। ਫਿਰ ਉਸ ਤੋਂ ਬਾਅਦ ਇਹ ਪੜੋਸੀ ਮੁਲਕ ਦੀ ਤਰ੍ਹਾਂ ਸਾਡੇ ਨਾਲ ਰਹਿਣਗੇ ਤੇ ਵਧੀਆ ਰਹਿਣਗੇ। ਫਿਰ ਇਹਨਾਂ ਨੂੰ ਪਤਾ ਹੋਊਗਾ ਕਿ ਇਹਨਾਂ ਕੋਲ ਪਿੱਛੇ ਇਹਨਾਂ ਦਾ ਘਰ ਹੈਗਾ ਤੇ ਉਹ ਇਹਨਾਂ ਦੀ ਆਵਾਜ਼ ਬਣ ਕੇ ਗੱਲ ਕਰਨਗੇ। ਹੁਣ ਸਾਡੇ ਕੋਲ ਕਿਉਂਕਿ ਕੋਈ ਸਾਡਾ ਘਰ ਨਹੀਂ ਹੈ ਤੇ ਸਾਡੀ ਦੁਰਗਤੀ ਹੋ ਰਹੀ ਹੈ।
ਅੱਛਾ, ਤੁਸੀਂ ਜੈਨੋਸਾਈਡਲ ਇੰਪਲਸ ਦੀ ਵੀ ਗੱਲ ਕੀਤੀ, ਉਹਦੇ ਬਾਰੇ ਵੀ ਗੱਲ ਕਰਦਾ। ਖਾਸ ਕਰਕੇ ਇਹ ਚੀਜ਼ ਉਸ ਵੇਲੇ ਕਿਉਂ ਜ਼ਿਆਦਾ ਉੱਭਰ ਰਹੀ ਹੈ ਜਦੋਂ ਆਹ ਕੰਗਣਾ ਰਣੌਤ ਦਾ ਐਪੀਸੋਡ ਹੋਇਆ? ਐਂ ਪ੍ਰਤੀਤ ਹੁੰਦਾ ਕਿ ਉਸ ਥੱਪੜ ਤੋਂ ਬਾਅਦ ਇਹ ਦੱਸ ਦਿੱਤਾ ਗਿਆ ਕਿ ਤੁਸੀਂ ਮੇਰੇ ਵੱਲ ਇੱਕ ਉਂਗਲੀ ਚੱਕੋ ਤੇ ਮੈਂ ਤੁਹਾਡਾ ਆਹ ਹਸ਼ਰ ਕਰਾਂਗੀ, ਐਂ ਦਾ ਪ੍ਰਤੀਤ ਹੋਣ ਲੱਗ ਗਿਆ। ਇਹ ਚੀਜ਼ ਕਿੱਥੇ ਦੇਖਦੇ ਹੋ ਤੁਸੀਂ?
ਦੇਖੋ, ਜੇ ਆਪ ਜੀ ਮੀਡੀਆ ਦੇ ਥਰੂ ਇਹ ਚੀਜ਼ ਕਿਉਂਕਿ ਜ਼ਿਆਦਾ ਫੇਸ ਕਰ ਰਹੇ ਹੋ, ਤੇ ਮੈਂ ਵੀ ਇਸ ਚੀਜ਼ ਨੂੰ ਮਹਿਸੂਸ ਕਰਦਾ ਕਿ ਹਾਂ, ਕਿਤੇ ਨਾ ਕਿਤੇ ਇਹ ਚੀਜ਼ ਜਿਹੜਾ ਹੈ ਨਾ ਸਾਜ਼ਿਸ਼ ਨਾਲ ਵੀ ਹੋ ਰਹੀ ਹੈ। ਜਿੱਦਾਂ ਉਹਨਾਂ ਨੇ ਕੰਗਨਾ ਰਣੌਤ ਨੂੰ ਉਸ ਜਗ੍ਹਾ ਤੇ ਖੜਾ ਵੇਖਿਆ ਕਿ ਜਿੱਦਾਂ ਉਹ ਦੇਸ਼ ਦੀ ਰਾਣੀ ਹੁੰਦੀ ਹੈ, ਤੇ ਜਿਹੜੇ ਬਾਕੀ ਲੋਕ ਨੇ ਜਿਨ੍ਹਾਂ ਨੇ ਇਹੋ ਚੀਜ਼ ਨੂੰ ਹਿਮਾਇਤ ਦਿੱਤੀ ਹੈ ਜਾਂ ਜਿਨ੍ਹਾਂ ਨੇ ਉਸ ਦੇ ਥੱਪੜ ਮਾਰਨ ਤੇ ਖੁਸ਼ੀ ਮਨਾਈ ਹੈ, ਉਹ ਫਿਰ ਉਹਨਾਂ ਦੇ ਦੁਸ਼ਮਣ ਹੋ ਗਏ। ਤੇ ਕਿਤੇ ਨਾ ਕਿਤੇ ਨਾ ਇਹ ਚੀਜ਼ਾਂ ਲੋਕਾਂ ਨੂੰ, ਹਾਂ, ਇੱਦਾਂ ਹੈਗਾ ਕਿ ਉਹ ਮੰਨਦੇ ਨੇ ਕਿ ਇਹ ਸਾਰਾ ਕੁਝ ਉਸ ਐਪੀਸੋਡ ਤੋਂ ਬਾਅਦ ਸ਼ੁਰੂ ਹੋਇਆ। ਜਿਹੜਾ ਕੰਗਨਾ ਰਣੌਤ ਦਾ ਪੰਜਾਬ ਨੂੰ ਲੈ ਕੇ ਪਹਿਲੇ ਵੀ ਨੈਰੇਟਿਵ ਸੈੱਟ ਕੀਤਾ ਹੋਇਆ ਨਾ, ਉਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ। ਉਹ ਪੰਜਾਬ ਨੂੰ ਲੈ ਕੇ ਬਹੁਤ ਇਦਾਂ ਦੇ ਬਿਆਨਬਾਜ਼ੀਆਂ 'ਚ ਬਦਨਾਮ ਹੈ ਕਿ ਉਹਨੇ ਸਿੱਖਾਂ ਨਾਲ ਤਾਂ ਨਫ਼ਰਤ ਵਾਲਾ ਚੈਪਟਰ ਖੋਲ੍ਹ ਹੀ ਲਿਆ। ਹਾਂ, ਜਿਹੜੇ ਹਰਿਆਣੇ ਦੇ ਜਾਂ ਬਾਕੀ ਨੀਅਰ ਸਟੇਟ ਰਾਜਸਥਾਨ ਜਾਂ ਹਿਮਾਚਲ ਹੋ ਗਿਆ ਜਾਂ ਹੋਰ ਆਲੇ ਦੁਆਲੇ ਦੇ ਜਿਹੜੇ ਸਾਡੇ ਸਟੇਟ ਲੱਗਦੀਆਂ ਨੇ ਪੰਜਾਬ ਨਾਲ, ਜਿਨ੍ਹਾਂ ਨਾਲ ਸਾਡਾ ਨਿੱਤ ਵਾਹ ਪੈਂਦਾ ਹੈ, ਸਾਡਾ ਆਉਣਾ ਜਾਣਾ ਰਹਿੰਦਾ, ਜਿਹੜੀ ਉਹਨਾਂ ਦੇ ਵੱਲੋਂ ਇਹ ਚੀਜ਼ਾਂ ਨੂੰ ਹਿਮਾਇਤ ਦਿੱਤੀ ਜਾ ਰਹੀ ਹੈ ਜਾਂ ਉਹ ਬੰਦੇ ਵੀ ਜਿਹੜਾ ਸਾਡਾ ਵਿਰੋਧ ਕਰ ਰਹੇ ਆ ਜਾਂ ਸਾਨੂੰ ਟਾਰਗੇਟ ਕਰ ਰਹੇ ਨੇ, ਤੇ ਮੈਨੂੰ ਇੱਦਾਂ ਲੱਗਦਾ ਕਿ ਸਿੱਖ ਜਿਹੜੇ ਨੇ ਉਹ ਆਪਣੇ ਆਪ ਨੂੰ ਨਾ ਕਿਤੇ ਨਾ ਕਿਤੇ ਅਨਸੇਫ ਮਹਿਸੂਸ ਕਰਦੇ ਹੋਣਗੇ। ਤੇ ਜੇ ਇਹ ਚੀਜ਼ਾਂ ਕਿਤੇ ਅੱਗੇ ਜਾ ਕੇ ਕੋਈ ਭਿਆਨਕ ਰੂਪ ਲੈਂਦੀਆਂ ਨੇ, ਤੇ ਅਸੀਂ ਇਹੀ ਤੁਹਾਡੇ ਮੀਡੀਆ ਜ਼ਰੀਏ ਪੂਰੀ ਦੁਨੀਆ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹਦੀ ਸ਼ੁਰੂਆਤ ਜਿਹੜੀ ਹੈ ਉਹ ਕਿਹਨਾਂ ਕਾਰਨਾਂ ਕਰਕੇ ਹੋਈ ਹੈ, ਤੁਹਾਨੂੰ ਇਹ ਚੀਜ਼ ਪਤਾ ਹੋਵੇ ਮੀਡੀਆ ਦੇ ਜ਼ਰੀਏ। ਤੇ ਜੇ ਕੱਲ੍ਹ ਨੂੰ ਸਾਨੂੰ ਕਿਸੇ ਤਰੀਕੇ ਨਾਲ ਇਹਦਾ ਹੱਲ ਕਰਨਾ ਵੀ ਪਵੇ, ਚਾਹੇ ਉਹਦੇ ਲਈ ਕਿਸੇ ਵੀ ਤਰ੍ਹਾਂ ਦੀ ਕੁਰਬਾਨੀ ਦੇਣੀ ਪਵੇ, ਫਿਰ ਜਿਹੜਾ ਹੈਗਾ ਸਿੱਖ ਪਿੱਛੇ ਨਾ ਹਟੇ। ਫਿਰ ਸਿੱਖਾਂ ਨੂੰ ਦੇਖਣਾ ਚਾਹੀਦਾ ਹੈ ਕਿ ਉਹਨਾਂ ਦੀ ਅਗਲੀ ਜਿਹੜੀ ਨਸਲਾਂ ਨੇ, ਜਿਹੜੀ ਉਹਨਾਂ ਦੀ ਅਗਲੀ ਜਨਰੇਸ਼ਨ ਹੈਗੀ ਹੈ, ਉਹ ਸਾਡੇ ਕਿਸੇ ਇਹੋ ਜਿਹੇ ਕੰਮ ਕਰਕੇ ਸ਼ਰਮਿੰਦਾ ਨਾ ਹੋਣ, ਕਿਉਂਕਿ ਅਸੀਂ ਇੱਕ ਐਸੀ ਕੌਮ ਹੈਗੇ ਹਾਂ ਜਿਨ੍ਹਾਂ ਨੇ ਕਦੀ ਵੀ ਇੱਦਾਂ ਦੇ ਧੱਕੇ ਨਹੀਂ ਸਹੇ, ਇੱਦਾਂ ਦੇ ਜਿਹੜੇ ਬੇਇਨਸਾਫੀ ਵਾਲੇ ਕੰਮ ਜਿਹੜੇ ਕਦੀ ਨਹੀਂ ਸਹੇ। ਤੇ ਜੇ ਆਪਣੇ ਆਪ ਨੂੰ ਤੁਸੀਂ ਦੇਖਣਾ ਚਾਹੁੰਦੇ ਹੋ ਕੱਲ੍ਹ ਦੇ ਫਿਊਚਰ ਦੇ ਵਿੱਚ ਵਧੀਆ, ਤੇ ਤੁਸੀਂ ਵੀ ਕੋਈ ਇੱਦਾਂ ਦਾ ਕੰਮ ਹੀ ਕਰੋ ਕਿ ਤੁਹਾਡੇ ਵੀ ਜਿਹੜੇ ਬੱਚੇ ਨੇ ਉਹ ਤੁਹਾਡੇ ਤੇ ਫਖਰ ਕਰਨ, ਜਿੱਦਾਂ ਅਸੀਂ ਆਪਣੇ ਪੁਰਖਿਆਂ ਤੇ ਕਰਦੇ ਹਾਂ।
ਪਰ ਭਾਈ ਸਾਹਿਬ, ਇੱਕ ਗੱਲ ਇੱਥੇ ਆ ਕੇ ਖੜਦੀ ਹੈ ਕਿ ਹੁਣ ਜਿਸ ਸਿਸਟਮ ਦਾ ਅਸੀਂ ਹਿੱਸਾ ਆ, ਉਹ ਸਿਸਟਮ ਸ਼ਾਇਦ ਇਸ ਚੀਜ਼ ਦਾ ਜਵਾਬ ਦੇਣ ਜੋਗੇ ਸਾਨੂੰ ਨਾ ਛੱਡੇ। ਜੋ ਕੁਝ ਵਾਪਰਿਆ ਆ, ਭਾਵੇਂ ਉਹ ਹਿਮਾਚਲ ਵਿੱਚ ਵਾਪਰਿਆ, ਭਾਵੇਂ ਉਹ ਹਰਿਆਣੇ ਦੇ ਵਿੱਚ ਵਾਪਰਿਆ, ਇਸ ਨੂੰ ਲੈ ਕੇ ਇੱਕ ਹਾਈਪੋਥੇਸਿਸ ਜ਼ਰੂਰ ਕ੍ਰੀਏਟ ਕਰ ਦਿੱਤਾ ਗਿਆ ਕਿ ਹਾਂ, ਪਰਚੇ ਹੋ ਗਏ ਜਾਂ ਪ੍ਰਸ਼ਾਸਨ ਕੋਲ ਪਹੁੰਚ ਗਏ ਆ। ਉਸ ਤੋਂ ਬਾਅਦ ਕੀ ਕੁਝ ਵਾਪਰ ਰਿਹਾ, ਉਹਦੇ ਬਾਰੇ ਕੋਈ ਵੀ ਨਹੀਂ ਜਾਣਦਾ, ਨਾ ਹੀ ਉਹਨਾਂ ਨੂੰ ਕਿਸੇ ਨੂੰ ਦੱਸਿਆ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਨਾ ਇੱਕ ਐਗਜ਼ਾਮਪਲ ਦੇ ਕੇ ਆਪ ਜੀ ਨੂੰ ਦੱਸਦਾ ਸਾਰੀ ਗੱਲਬਾਤ। ਮੈਂ ਨਾ ਹੁਣੇ ਇੱਕ ਰੀਸੈਂਟਲੀ, ਕਿਉਂਕਿ ਸਾਨੂੰ ਜਾਣਾ ਪੈਂਦਾ ਆਪਣੇ ਮਸਲਿਆਂ ਨੂੰ ਲੈ ਕੇ ਜਿਹੜੇ ਸਾਡੇ ਕੋਲ ਆਉਂਦੇ ਨੇ, ਤੇ ਇੱਕ ਮਸਲਾ ਇਦਾਂ ਦਾ ਆਇਆ ਜੀ। ਉੱਥੇ ਨਾ ਇੱਕ ਗਰੁੱਪ ਸੀਗਾ, ਉਹਨੇ ਇੱਕ ਗਰੁੱਪ ਨੇ ਕਿਸੇ ਦੇ ਉੱਤੇ ਹਮਲਾ ਕਰ ਦਿੱਤਾ। ਜਦੋਂ ਹਮਲਾ ਕਰ ਦਿੱਤਾ ਤੇ ਅਸੀਂ ਉਹਨਾਂ ਦੀ ਪੈਰਵਾਈ ਨੂੰ ਗਏ। ਅਸੀਂ ਜਦੋਂ ਉਹਨਾਂ ਦੀ ਪੈਰਵਾਈ ਨੂੰ ਗਏ ਨਾ, ਤੇ ਜਿਹੜੇ ਬੰਦੇ ਤੇ ਹਮਲਾ ਹੋਇਆ ਸੀ ਉਹ ਬਹੁਤ ਜ਼ਿਆਦਾ ਜ਼ਖਮੀ ਹੋ ਗਿਆ ਸੀ। ਜ਼ਖਮੀ ਇਨ ਦਾ ਸੈਂਸ ਕਿ ਉਹ ਮਰਨ ਦੀ ਹਾਲਾਤ ਤੇ ਸੀਗਾ ਜੀ। ਤੇ ਜਿਹੜਾ ਬੰਦਿਆਂ ਨੇ ਉੱਤੇ ਹਮਲਾ ਕੀਤਾ ਸੀਗਾ, ਉਹ ਬੰਦਿਆਂ ਦੇ ਪਰਿਵਾਰ ਵਾਲੇ ਜਦੋਂ ਪੁਲਿਸ ਨੇ ਚੱਕੇ ਨਾ, ਤੇ ਉਹਨਾਂ ਨੇ ਦੱਸਿਆ ਕਿ ਉਹ ਸਾਰੇ ਬੱਚੇ ਜਿਹੜੇ ਨੇ ਉਹ 18 ਸਾਲ ਤੋਂ ਘੱਟ ਉਮਰ ਦੇ ਨੇ। ਜਦੋਂ 18 ਸਾਲ ਤੋਂ ਘੱਟ ਉਮਰ ਦੇ ਬੱਚੇ ਲੁੱਟਾਂ ਖੋਹਾਂ ਕਰਦੇ ਸੀਗੇ, ਮਾਰ ਕੁੱਟ ਕਰਦੇ ਸੀ, ਵੱਢ ਟੁੱਕ ਕਰਦੇ ਸੀ, ਲੋਕਾਂ ਦੇ ਕਤਲ ਕਰਨ ਤੱਕ ਜਾਂਦੇ ਸੀਗੇ। ਈਵਨ ਤੁਸੀਂ ਦਿੱਲੀ ਵਾਲੀ ਘਟਨਾ ਵੀ ਜਾਣਦੇ ਹੋਗੇ ਜਿੱਥੇ ਰੇਪ ਹੋਇਆ ਸੀਗਾ ਇੱਕ ਲੜਕੀ ਦਾ, ਜਿਹਦੇ ਅੰਦਰ ਸਰੀਆ ਪਾ ਕੇ ਘੁਮਾ ਦਿੱਤਾ ਸੀਗਾ। ਦੇਖੋ, ਇਹ ਚੀਜ਼ਾਂ ਜਿਹੜੇ ਕ੍ਰਿਮੀਨਲ ਮਾਈਂਡ ਵਾਲੇ ਲੋਕ ਨੇ, ਉਹਨਾਂ ਨੂੰ ਪਤਾ ਹੈ ਕਿ ਕਾਨੂੰਨ ਕਿੱਥੇ ਕਮਜ਼ੋਰ ਹੈ ਉਹਨਾਂ ਦੇ ਲਈ, ਕਿਹੜੀ ਉਮਰ ਵਿੱਚ ਕਿਹੜੀ ਘਟਨਾ ਕਰਨੀ ਹੈ, ਉਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ, ਉਹਨਾਂ ਨੂੰ ਥਾਣੇ ਕਚਹਿਰੀ ਤੇ ਕੀ ਲੈ ਕੇ ਜਾਣਾ, ਮਤਲਬ ਉਹਨਾਂ ਨੂੰ ਔਨ the spot ਹੀ ਬੇਲ ਨੇ ਚੀਜ਼ਾਂ ਨੂੰ ਲੈ ਕੇ, ਵੱਡੀਆਂ ਵੱਡੀਆਂ ਜਿਹੜੀਆਂ ਧਾਰਾਵਾਂ ਨੂੰ ਲੈ ਕੇ ਉਹਨਾਂ ਨੂੰ ਔਨ the spot he ਬੇਲ ਹੈਗੀਆਂ ਨੇ।
ਤੇ ਉਹ ਇੰਨੇ ਕ੍ਰਿਮੀਨਲ ਲੋਕ ਪੰਜਾਬ ਵਿੱਚ ਕਿਸੇ ਸਾਜ਼ਿਸ਼ ਦੇ ਤਹਿਤ ਭੇਜੇ ਜਾ ਰਹੇ ਨੇ। ਆਲੇ ਦੁਆਲੇ ਸਟੇਟਾਂ ਦਾ ਤੁਸੀਂ ਮਾਹੌਲ ਵੇਖ ਲਿਆ, ਪੰਜਾਬ ਵਿੱਚ ਜਿਹੜੇ ਨੇ ਉਹ ਬਹੁਤ ਵੱਡੀ ਗਿਣਤੀ 'ਚ ਆ ਰਹੇ ਨੇ। ਛੋਟੀਆਂ ਉਮਰਾਂ ਵਿੱਚ ਉਹਨਾਂ ਕੋਲੋਂ ਵੱਡੇ ਵੱਡੇ ਉਹ ਐਕਸ਼ਨ ਕਰਾ ਕੇ, ਵੱਡੇ ਵੱਡੇ ਹਮਲੇ ਕਰਾ ਕੇ ਪੰਜਾਬ ਦਾ ਮਾਹੌਲ ਜਿਹੜਾ ਉਹਨਾਂ ਨੇ ਡਿਸਟਰਬ ਵੀ ਕੀਤਾ ਤੇ ਸਜ਼ਾਵਾਂ ਵੀ ਕੋਈ ਨਹੀਂ। ਇਸ ਤਰੀਕੇ ਦੇ ਸਾਰੇ ਜਿਹੜੇ ਮਾਹੌਲ ਤੋਂ ਨਾ ਮੈਂ ਇਹ ਸਮਝਿਆ ਕਿ ਕਿਤੇ ਨਾ ਕਿਤੇ ਨਾ ਪੰਜਾਬ ਦੇ ਲੋਕ ਜਾਂ ਸਿੱਖ ਨਾ ਟਾਰਗੇਟ ਹੋਏ ਨੇ। ਹੁਣ ਜਿਹੜੇ ਇਹ ਟਾਰਗੇਟ ਹੋਏ ਲੋਕ ਨੇ, ਇਹਨਾਂ ਨੇ ਹਜੇ ਤੱਕ ਇਦਾਂ ਦਾ ਕੋਈ ਵੀ ਪੈਂਤੜਾ ਨਹੀਂ ਸ਼ੁਰੂ ਅਪਣਾਇਆ ਜਿਹਦੇ ਨਾਲ ਕਿ ਇਹਨਾਂ ਦਾ ਅੱਗੇ ਬਚਾਅ ਹੋ ਸਕੇ। ਫਿਲਹਾਲ ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੇ ਵੀ ਸਾਡੇ ਅਪਰੋਚ ਵਿੱਚ ਲੋਕ ਨੇ ਜਾਂ ਜਿੰਨੀ ਕੁ ਸਾਡੀ ਗੱਲ ਵਧੀਆ ਤਰੀਕੇ ਨਾਲ ਜਾ ਸਕੇ, ਸਾਡੀ ਲੀਡਰਸ਼ਿਪ ਨੂੰ ਜਚਾ ਸਕੀਏ ਅਸੀਂ ਗੱਲ, ਅਸੀਂ ਉਹਨਾਂ ਨਾਲ ਰੈਗੂਲਰ ਮੀਟਿੰਗਸ ਕਰ ਰਹੇ ਹਾਂ ਤਾਂ ਕਿ ਇਸ ਚੀਜ਼ ਦਾ ਨਾ ਕੋਈ ਅਸੀਂ ਪੱਕਾ ਹੱਲ ਕਰ ਲਈਏ, ਨਹੀਂ ਤੇ ਆਉਣ ਵਾਲਾ ਸਮਾਂ ਨਾ ਸਾਡੇ ਲਈ ਬੜਾ ਭਿਆਨਕ ਹੈ।
ਪੱਕਾ ਹੱਲ ਵੀ ਦੱਸਿਓ ਕਿਸ ਤਰ੍ਹਾਂ ਦਾ?
ਪੱਕਾ ਹੱਲ ਇਦਾਂ ਹੀ ਹੈ ਕਿ ਸਾਡੇ ਸਾਰਿਆਂ ਦੇ ਇੱਕੋ ਹੀ ਮਤਲਬ ਲੈਵਲ ਦੇ ਉੱਤੇ ਡਿਸੀਜਨ ਲਏ ਜਾਣ, ਇੱਕੋ ਲੈਵਲ ਤੇ ਸਾਰੀ ਗੱਲ ਜਿਹੜੀ ਹੈ ਉਹ ਹੋ ਜਾਵੇ। ਸਾਨੂੰ ਕੋਈ ਵੀ ਡਿਸੀਜਨ ਲੈਣ ਲੱਗੇ ਇੱਕ ਦੂਜੇ ਵੱਲ ਕੋਈ ਦੇਖਣਾ ਨਾ ਪਵੇ ਜਾਂ ਸਾਨੂੰ ਦੇਰੀ ਨਾ ਹੋਵੇ, ਤੁਰੰਤ ਅਸੀਂ ਕੋਈ ਨਾ ਕੋਈ ਜਿਹੜਾ ਨਤੀਜੇ ਤੇ ਆਈਏ। ਜਦੋਂ ਵੀ ਕੋਈ ਇਦਾਂ ਦੀ ਘਟਨਾ ਹੋਵੇ, ਸਾਨੂੰ ਸਾਰਿਆਂ ਦਾ ਸਾਥ ਚਾਹੀਦਾ, ਕਿਉਂਕਿ ਇਸ ਵੇਲੇ ਕੀ ਹੈ, ਅਸੀਂ ਜਿਹੜੇ ਬਹੁਤ ਬਹੁਤਾਤ ਲੀਡਰ ਨੇ ਨਾ, ਉਹ ਕਿਸੇ ਨਾ ਕਿਸੇ, ਕਿਉਂਕਿ ਸਾਡੇ ਕੋਲ ਮਸਲੇ ਬਹੁਤ ਜ਼ਿਆਦਾ ਨੇ, ਉਹ ਕਿਸੇ ਨਾ ਕਿਸੇ ਮਸਲੇ ਨੂੰ ਲੈ ਕੇ ਨਾ ਉਹ ਵੀ ਕਿਸੇ ਨਾ ਕਿਤੇ ਰੁੱਝੇ ਹੋਏ ਨੇ। ਸਾਨੂੰ ਹੈਗਾ ਕਿ ਜਿਹੜਾ ਸਾਡਾ ਕੋਈ ਵੀ ਮਸਲਾ ਨਾ, ਉਹ ਸਾਡਾ ਸਾਂਝਾ ਮਸਲਾ ਹੋ ਜਾਵੇ, ਸਾਂਝੇ ਮਸਲੇ ਵਿੱਚ ਸਾਂਝੇ ਡਿਸੀਜਨ ਲੈ ਕੇ ਅਸੀਂ ਆਪਣੇ ਜ਼ੋਰ ਦੇ ਉੱਤੇ ਉਹਦਾ ਕੋਈ ਨਾ ਕੋਈ ਫੈਸਲਾ ਕਰਾ ਸਕੀਏ। ਨਹੀਂ ਤੇ ਜਿਸ ਤਰੀਕੇ ਨਾਲ ਸਟੇਟ ਬਿਹੇਵ ਕਰਨ ਲੱਗ ਪਈ ਹੈ, ਲੋਕ ਜਿਹੜੇ ਕਿਸੇ ਮਾੜੀ ਸਾਜ਼ਿਸ਼ ਦੇ ਨਾਲ ਪੰਜਾਬ ਵਿੱਚ ਭੇਜੇ ਜਾ ਰਹੇ ਨੇ, ਇਹ ਕੋਈ ਵੱਡਾ ਨੁਕਸਾਨ ਨਾ ਕਰ ਦੇਣ ਸਾਡਾ। ਲੱਖੇ ਸਿਧਾਣੇ ਵਰਗੇ ਬੰਦੇ ਦੇਖੋ, ਉਹਨਾਂ ਨੇ ਵੀ ਪੰਜਾਬ ਵਿੱਚ ਇੱਕ ਲਹਿਰ ਚਲਾਈ ਸੀਗੀ ਕਿ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਵਾਪਸ ਭੇਜੋ ਜਾਂ ਉਹਨਾਂ ਦਾ ਕੋਈ ਇਦਾਂ ਦਾ ਬੈਰੀਕੇਡਿੰਗ ਕਰੋ ਕਿ ਉਹ ਬੰਦੇ ਜਿਹੜੇ ਨੇ ਉਹਨਾਂ ਦੀ ਇੱਕ ਹੱਦਬੰਦੀ ਤਾਂ ਹੋਵੇ, ਉਹਨਾਂ ਨੇ ਕਿੰਨਿਆਂ ਨੇ ਆਣਾ ਹੈ, ਕਿ ਕਿਉਂ ਆਣਾ ਹੈ, ਕੀ ਕਾਰਨ ਨੇ ਉਹਨਾਂ ਦੇ ਇੱਥੇ ਆਉਣ ਦੇ। ਇਹੋ ਜਿਹੇ ਭਰਾਵਾਂ ਨਾਲ ਅਸੀਂ ਸੰਪਰਕ ਕਰ ਰਹੇ ਹਾਂ। ਅਸੀਂ ਉਹਨਾਂ ਬੰਦਿਆਂ ਦੇ ਜ਼ਰੀਏ ਜਾਂ ਹੋਰ ਇਦਾਂ ਦੇ ਹੋਰ ਕਈ ਪਲੇਟਫਾਰਮ ਦੇ ਉੱਤੇ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਨਾਲ ਅਸੀਂ ਇਹ ਚੀਜ਼ਾਂ ਉੱਤੇ ਡਿਸਕਸ਼ਨ ਓਪਨ ਕੀਤੀ ਹੋਈ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਬੰਦਿਆਂ ਦਾ ਨੁਕਸਾਨ ਨਾ ਹੋਵੇ, ਅਸੀਂ ਉਹਨਾਂ ਦੇ ਲਈ ਜੋ ਸਦੀਵੀ ਕੋਈ ਪ੍ਰੋਪਰ ਹੱਲ ਕਰ ਸਕਦੇ ਲੀਡਰਸ਼ਿਪ ਦੇ ਨਾਲ ਮਿਲ ਕੇ ਅਸੀਂ ਕਰੀਏ। ਉਹਦੇ ਲਈ ਦੇਖਾਂਗੇ ਕੋਈ ਨਾ ਕੋਈ ਸਾਨੂੰ ਮੁਹਿੰਮ ਬਣਾਉਣੀ ਪੈਣੀ ਹੈ, ਕੋਈ ਨਾ ਕੋਈ ਅੰਦੋਲਨ ਮੋਰਚਾ ਸ਼ੁਰੂ ਕਰਨਾ ਪੈਣਾ ਕਿ ਪੰਜਾਬ ਨੂੰ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਤਰੀਕੇ ਬਚਾਇਆ ਜਾਵੇ।
ਬਿਲਕੁਲ ਬਿਲਕੁਲ। ਤੇ ਇਹ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਰਨ ਦੀ ਲੋੜ ਹੈਗੀ ਆ ਔਰ ਕਿਹਾ ਜਾ ਰਿਹਾ ਕਿ ਕਰ ਵੀ ਰਹੇ ਆ। ਆਉਂਦਾ ਸਮਾਂ ਖੈਰ ਕੀ ਕੁਝ ਲੈ ਕੇ ਆਉਂਦਾ ਹੈ, ਉਹ ਵੇਖਣ ਦੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.